ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ। ਤੇ ਪਰ ਇਸ ਤੋਂ ਪਹਿਲਾਂ ਕਿ ਆਪਾਂ ਆਪਣੀ ਕਹਾਣੀ ਦੇ ਵੱਲ ਵਧੀਏ, ਅੱਜ ਦੀ ਕਹਾਣੀ ਦੇ ਵਿੱਚ ਹੀ ਪੂਰੀ ਤਰ੍ਹਾਂ ਨਾਲ ਮਤਲਬ ਉਧਰ ਨੂੰ ਨਿਕਲ ਜਾਈਏ, ਇੱਕ ਛੋਟੀ ਜਿਹੀ ਇਨਫੋਰਮੇਸ਼ਨ ਆ। ਇਹ ਉਹਨਾਂ ਦੋਸਤਾਂ ਲਈ ਹੁੰਦੀ ਹੈ ਮੇਰੀ ਇਨਫੋਰਮੇਸ਼ਨ ਜਿਹੜੇ ਮੇਰਾ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਕਿਉਂਕਿ ਮੇਰਾ ਇੱਕ ਹੋਰ ਚੈਨਲ ਹੈਗਾ ਇਸ ਤੋਂ ਡਿਫਰੈਂਟ, ਉਹ ਸ਼ੇਅਰ ਮਾਰਕੀਟ ਨਾਲ ਰਿਲੇਟਡ ਆ। ਮੈਂ 17 ਸਾਲ ਤੋਂ ਸ਼ੇਅਰ ਮਾਰਕੀਟ 'ਚ ਕੰਮ ਕਰ ਰਿਹਾ। ਜੇ ਕੋਈ ਵੀ ਨਵੇਂ ਦੋਸਤ, ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਥੋੜੀ ਬਹੁਤ ਨੌਲੇਜ ਚਾਹੀਦੀ ਹੈ ਸ਼ੇਅਰ ਮਾਰਕੀਟ ਬਾਰੇ, ਕੀ ਚੀਜ਼ ਹੈਗੀ ਉਹ ਸਾਰਾ ਕੁਝ, ਤਾਂ ਤੁਸੀਂ ਮੇਰੇ ਉਹ ਵਾਲੇ ਚੈਨਲ ਨੂੰ ਦੇਖ ਸਕਦੇ ਹੋ, ਵੀਡੀਓਜ਼ ਦੇਖ ਸਕਦੇ ਹੋ। ਉਹਦਾ ਨਾਮ ਹੈਗਾ ਸਟਾਕ ਮਾਰਕੀਟ ਦੀ ਦੁਨੀਆ। ਤੇ ਹੁਣ ਆਪਾਂ ਵੱਧਦੇ ਹਾਂ ਆਪਣੀ ਅੱਜ ਦੀ ਕਹਾਣੀ ਵੱਲ। ਅੱਜ ਦੀ ਕਹਾਣੀ ਹੈਗੀ ਆ ਕੋਲੰਬੀਆ ਦੇ ਇੱਕ ਕ੍ਰਿਮੀਨਲ ਡੈਨੀਅਲ ਕਮਾਰੋ ਬਾਰਬੋਸਾ ਬਾਰੇ। ਡੈਨੀਅਲ ਕਮਾਰੋ ਬਾਰਬੋਸਾ ਇੱਕ ਹਾਈਲੀ ਇੰਟੈਲੀਜੈਂਟ ਬੰਦਾ, ਬਹੁਤ ਜ਼ਿਆਦਾ ਦੁਨੀਆ ਦੀਆਂ ਕਿਤਾਬਾਂ ਉਹਨੇ ਪੜ੍ਹੀਆਂ ਹੋਈਆਂ। ਪਰ ਇੱਕ ਪਾਸੇ ਉਹ ਚੀਜ਼ ਹੈਗੀ ਆ, ਈਵਨ ਜਦੋਂ ਉਹਦੀ ਇੰਟਰਵਿਊ ਫਾਈਨਲੀ ਲਈ ਗਈ ਤਾਂ ਜਿਹੜੇ ਲੋਕਾਂ ਨੇ ਇੰਟਰਵਿਊ ਨਹੀਂ, ਇਨਵੈਸਟੀਗੇਸ਼ਨ ਕੀਤੀ, ਪੁਲਿਸ ਵਾਲਿਆਂ ਨੇ ਜਦੋਂ ਉਹ ਤੋਂ ਇਨਵੈਸਟੀਗੇਸ਼ਨ ਕੀਤੀ ਫਾਈਨਲ ਦੇ ਵਿੱਚ, ਤਾਂ ਉਹਨਾਂ ਨੇ ਜਿਹੜੀ ਆਪਣੀ ਕਲੋਜ਼ਰ ਰਿਪੋਰਟ ਦੇ ਵਿੱਚ ਸਪੈਸ਼ਲ ਇਹ ਮੈਂਸ਼ਨ ਕੀਤਾ ਕਿ ਇਹ ਬੰਦਾ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਆ ਤੇ ਇਹਦਾ IQ level ਬਹੁਤ ਜ਼ਿਆਦਾ ਆ ਤੇ ਬਹੁਤ ਜ਼ਿਆਦਾ ਕਿਤਾਬਾਂ ਵਗੈਰਾ ਇਹਨੇ ਬਹੁਤ ਪੜ੍ਹੀਆਂ ਹੋਈਆਂ ਨੇ। ਪਰ ਉਹਦੀ ਇੱਕ ਦੂਸਰੀ ਲਾਈਫ ਆ, ਉਹਦੇ crime ਜੋ ਉਹਨੇ ਕੀਤਾ ਉਹ ਆਪਣੇ ਆਪ ਦੇ ਵਿੱਚ ਮਤਲਬ ਇੱਕ ਪੂਰੀ ਤਰ੍ਹਾਂ ਦੇ ਨਾਲ ਇੱਕ ਸ਼ੈਤਾਨ ਦਾ ਕੰਮ ਹੈ। ਤਾਂ ਕੀ ਹੈ ਉਹਦੀ ਕਹਾਣੀ ਡੈਨੀਅਲ ਕਮਾਰੋ ਬਾਰਬੋਸਾ ਦੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਕੋਲੰਬੀਆ ਦੀ ਕੈਪੀਟਲ ਆ ਬੋਗੋਟਾ। ਨਾਰਕੋਸ ਆਂਦਰੇ ਐਸਕੋਬਾਰ ਆਪਾਂ ਨੂੰ ਹੁਣ ਸਭ ਨੂੰ ਪਤਾ ਵਾ, ਗਾਣਿਆਂ ਦੇ ਵਿੱਚ ਵੀ ਉਹਦਾ ਜ਼ਿਕਰ ਹੁੰਦਾ ਐਸਕੋਬਾਰ ਦਾ, ਤੇ ਉਹਦੇ ਉੱਪਰ ਵੈਬ ਸੀਰੀਜ਼ ਬਹੁਤ ਬਣੀਆਂ ਹੋਈਆਂ ਨੇ। ਡਰੱਗ ਡੀਲਰ ਸੀਗਾ ਬਹੁਤ ਵੱਡਾ, ਤੇ ਬੋਗੋਟਾ ਉਹਦਾ ਮੇਨ ਜਿੱਥੋਂ ਕੰਮ ਕਰਦਾ ਸੀ ਉੱਥੋਂ, ਤੇ ਉਸੇ ਸ਼ਹਿਰ ਦਾ ਹੈਗਾ ਬਾਰਬੋਸਾ। ਬਾਰਬੋਸਾ ਦਾ ਜਨਮ ਹੁੰਦਾ, ਥੋੜੀ ਦੇਰ ਤੋਂ ਬਾਅਦ ਹੀ ਡੈਨੀਅਲ ਕਮਾਰੋ ਬਾਰਬੋਸਾ ਦੇ ਜੋ ਮਦਰ ਨੇ ਉਹਨਾਂ ਦੀ ਡੈਥ ਹੋ ਜਾਂਦੀ ਹੈ, ਤੇ ਮਦਰ ਦਾ ਪਿਆਰ ਕਦੇ ਮਿਲਿਆ ਨਹੀਂ, ਬਹੁਤ ਛੋਟਾ ਬੱਚਾ ਹਾਲੇ। ਤੇ ਜੋ ਫਾਦਰ ਹੈ, ਫਾਦਰ ਦੂਸਰੀ ਮੈਰਿਜ ਕਰਵਾ ਲੈਂਦਾ। ਥੋੜਾ ਹੋਰ ਵੱਡਾ ਹੁੰਦਾ, ਜਦੋਂ ਚੀਜ਼ਾਂ ਸਮਝਣ ਦੀ ਉਮਰ ਆਉਂਦੀ ਹੈ ਥੋੜੀ, 5-6 ਸਾਲ ਦਾ ਹੀ, ਤਾਂ ਜਿਹੜੀ ਇਹਦੀ ਮਤਰੇਈ ਮਾਂ ਉਹੀ ਸਲੂਕ ਕਰਦੀ ਹੈ ਜਿਹਦੇ ਲਈ ਮਤਰੇਈਆਂ ਮਾਵਾਂ ਆਮ ਤੌਰ ਦੇ ਉੱਪਰ ਬਦਨਾਮ ਹੁੰਦੀਆਂ ਨੇ, ਤੇ ਬਹੁਤ ਜ਼ਿਆਦਾ ਇਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਇਹਨੂੰ ਨਫ਼ਰਤ ਦੇ ਨਾਲ ਦੇਖਿਆ ਜਾਂਦਾ ਡੈਨੀਅਲ ਨੂੰ। ਤੇ ਜੋ ਇਹਦਾ ਪਿਤਾ ਹੁੰਦਾ, ਜਿਹਨੂੰ ਇਹਨੂੰ ਬਚਾਉਣਾ ਚਾਹੀਦਾ, ਪ੍ਰੋਟੈਕਸ਼ਨ ਕਰਨੀ ਚਾਹੀਦੀ ਆ, ਮਤਰੇਈ ਮਾਂ ਦੇ ਗਲਤ ਸਲੂਕ ਤੋਂ ਦੂਰ ਰੱਖਣਾ ਚਾਹੀਦਾ, ਉਹ ਖੁਦ ਵੀ ਉਹੀ ਚੀਜ਼ਾਂ ਇਹਦੇ ਨਾਲ ਕਰਦਾ ਵਾ। ਤਾਂ ਇਹ ਇੱਕ ਬੱਚਾ ਵੱਡਾ ਹੁੰਦਾ ਵਾ ਬਿਨਾਂ ਕਿਸੇ ਵੀ ਤਰ੍ਹਾਂ ਦੇ ਪਿਆਰ ਦੇ, ਮੋਹ ਇਹਨੂੰ ਕਿਤੋਂ ਨਹੀਂ ਮਿਲਿਆ, ਇਹਨੂੰ ਸਿਰਫ ਗਾਲਾਂ ਮਿਲੀਆਂ, ਝਿੜਕਾਂ ਮਿਲੀਆਂ ਤੇ ਬਹੁਤ ਜ਼ਿਆਦਾ ਕੁੱਟਮਾਰ ਮਿਲੀ। ਇਸ ਤੋਂ ਵੀ ਵੱਧ ਇੱਕ ਚੀਜ਼ ਇਹਦੇ ਨਾਲ ਹੋਰ ਹੁੰਦੀ ਆ, ਬਹੁਤ ਮਤਲਬ ਬੁਰੀ ਚੀਜ਼ ਆ ਜਿਹੜੀ ਇੱਕ ਛੋਟੇ ਬੱਚੇ ਨਾਲ ਹੁੰਦੀ ਆ, ਕਿ ਇਹਦੀ ਮਤਰੇਈ ਮਾਂ ਇੰਨਾ ਕਿ ਇਹਨੂੰ ਨਫ਼ਰਤ ਕਰਦੀ ਸੀ ਸ਼ੁਰੂ ਤੋਂ ਹੀ, ਛੋਟੇ ਹੁੰਦੇ ਤੋਂ, ਤੇ ਇਹ ਕੋਈ ਵੀ ਗਲਤੀ ਕਰਦਾ ਸੀ, ਜਿਵੇਂ ਕਿ ਛੋਟੇ ਬੱਚੇ ਬਹੁਤ ਸਾਰੀਆਂ ਗਲਤੀਆਂ ਕਰ ਲੈਂਦੇ ਆ, ਸ਼ਰਾਰਤਾਂ ਕਰ ਲੈਂਦੇ ਆ, ਤਾਂ ਉਹ ਇਹਨੂੰ ਕੁੜੀਆਂ ਦੇ ਕੱਪੜੇ ਪਵਾ ਕੇ ਸਕੂਲ ਭੇਜਦੀ ਸੀ ਜਾਂ ਇਹਨੂੰ ਗਲੀਆਂ ਦੇ ਵਿੱਚ ਫਿਰਨ ਲਈ ਕਹਿੰਦੀ ਸੀ। ਤੇ ਉੱਥੇ ਹੁਣ ਜਿਵੇਂ ਬਾਕੀ ਛੋਟੇ ਬੱਚੇ ਹੁੰਦੇ, ਆਪਾਂ ਨੂੰ ਵੀ ਪਤਾ ਕਿ ਉਹ ਇੱਕ ਦੂਸਰੇ ਨੂੰ ਛੇੜਦੇ ਆ, ਬੱਚਿਆਂ ਦੀ ਆਦਤ ਹੁੰਦੀ ਆ, ਤਾਂ ਬਾਕੀ ਬੱਚੇ ਇਹਨੂੰ ਕੁੜੀ ਵਗੈਰਾ ਕੁਛ ਇਸ ਤਰ੍ਹਾਂ ਕਹਿ ਕੇ ਛੇੜਦੇ ਹੁੰਦੇ ਸੀਗੇ। ਤਾਂ ਉਸ ਮਾਹੌਲ ਦੇ ਵਿੱਚ ਇਹ ਬੱਚਾ ਵੱਡਾ ਹੋਇਆ। ਹੁਣ ਇੱਕ ਛੋਟੇ ਬੱਚੇ ਦੀ ਜਿਹੜੀ ਸਾਈਕੀ ਹੁੰਦੀ ਆ, ਉਹ ਬਹੁਤ ਸੌਫਟ ਹੁੰਦੀ ਆ, ਉਹਨੂੰ ਹਰ ਚੀਜ਼ ਬਹੁਤ ਜ਼ਿਆਦਾ ਛੇਤੀ ਹਰਟ ਕਰਦੀ ਆ। ਹੁਣ ਇਹ ਵੱਡਾ ਹੁੰਦਾ ਇਹੋ ਜਿਹੇ ਮਾਹੌਲ ਦੇ ਵਿੱਚ, ਤੇ ਜਦੋਂ ਮਤਲਬ 18-19 ਸਾਲ ਦਾ ਹੁੰਦਾ ਤਾਂ ਘਰ ਛੱਡ ਦਿੰਦਾ ਇਹ, ਤੇ ਛੋਟੇ-ਮੋਟੇ crime ਕਰਨੇ ਸ਼ੁਰੂ ਕਰ ਦਿੰਦਾ, ਕਿਉਂਕਿ ਨਾ ਤਾਂ ਇਹਨੂੰ ਕਿਸੇ ਨੇ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਸਕੂਲਾਂ ਦੇ ਵਿੱਚ ਪੜ੍ਹਾਇਆ ਵਾ ਜਾਂ ਕੁਛ ਹੋਰ, ਛੋਟੀਆਂ-ਮੋਟੀਆਂ ਚੋਰੀਆਂ ਕਰਦਾ। ਤਾਂ ਜਿਹੜੀ ਇਹਦੀ ਸਭ ਤੋਂ ਪਹਿਲੀ ਵਾਰ ਇਹ ਗ੍ਰਿਫਤਾਰ ਹੁੰਦਾ, ਉਹ ਹੁੰਦਾ 24 ਮਈ 1958 ਨੂੰ, ਇੱਕ ਛੋਟੀ-ਮੋਟੀ ਕਿਸੇ ਚੋਰੀ ਦੇ ਲਈ। ਜਿਹੜਾ ਇਹਦਾ ਪੁਲਿਸ ਦੇ ਨਾਲ, ਕਾਨੂੰਨ ਦੇ ਨਾਲ ਸਭ ਤੋਂ ਪਹਿਲੀ ਵਾਰ ਵਾਹ ਪਿਆ, ਇਹਨਾਂ ਦੇ ਆਪਸ 'ਚ ਮਤਲਬ ਰਾਹ ਕ੍ਰਾਸ ਹੁੰਦੇ ਆ, ਉਹ ਡੇਟ ਹੈਗੀ ਆ 24 ਮਈ 1958, ਪਰ ਉਹ ਹੈਗੀ ਆ ਇੱਕ ਛੋਟੀ ਚੋਰੀ ਲਈ। ਇਸ ਡੇਟ ਤੋਂ ਲੈ ਕੇ ਇਹਦੀ ਮੌਤ ਤੱਕ ਹੁਣ ਇਹ ਚੀਜ਼ਾਂ ਚੱਲਦੀਆਂ ਜਾਣੀਆਂ ਨੇ, ਤੇ ਅੱਗੇ ਇਹ ਲਿਸਟ ਲੰਬੀ ਹੁੰਦੀ ਜਾਣੀ ਆ ਤੇ ਹੋਰ ਜ਼ਿਆਦਾ ਡਾਰਕ ਹੁੰਦੀ ਜਾਣੀ ਆ, ਹੋਰ ਜ਼ਿਆਦਾ ਈਵਲ ਹੁੰਦੀ ਜਾਣੀ ਆ, ਬੁਰੀ ਹੁੰਦੀ ਜਾਣੀ ਆ। ਹੁੰਦਾ ਕੀ ਆ, ਨੌਜਵਾਨ ਆ, ਇੱਕ ਸਾਥੀ ਦੀ ਲੋੜ ਹੁੰਦੀ ਆ ਹਰੇਕ ਨੂੰ। ਤਾਂ ਇੱਕ ਲੜਕੀ, ਉਹਦੀ ਉਮਰ 28 ਸਾਲ ਆ, ਉਹ ਇਹਦੀ ਜ਼ਿੰਦਗੀ ਚ ਆਉਂਦੀ ਆ, ਉਹਦਾ ਨਾਮ ਆ ਐਸਪੇਰੈਂਜ਼ਾ। ਐਸਪੇਰੈਂਜ਼ਾ ਕੋਲੇ ਮਤਲਬ ਕੋਈ ਪੈਸਾ ਕਮਾਉਣ ਦੀ ਜਾਂ ਕੁਛ ਹੋਰ ਕੋਈ ਜ਼ਿਆਦਾ ਨਹੀਂ ਹੈਗਾ, ਉਹ ਇੱਕ ਬਹੁਤ ਹੀ ਗਰੀਬ ਲੜਕੀ ਹੈਗੀ ਆ, 28 ਸਾਲ ਉਹਦੀ ਉਮਰ ਹੈਗੀ ਆ। ਤੇ ਦੂਸਰੇ ਪਾਸੇ ਡੈਨੀਅਲ ਕਮਾਰੋ ਬਾਰਬੋਸਾ, ਇਹ ਵੱਡਾ ਹੋਇਆ ਨੌਜਵਾਨ, ਆਪਣੇ ਦਿਲ ਦੇ ਵਿੱਚ ਨਫ਼ਰਤ ਲੈ ਕੇ, ਕੁੱਟ ਮਾਰੋ ਸਭ ਕੁਛ, ਇਹਦਾ ਜਿਹੜਾ ਬਚਪਨ ਆ, ਉਹਦੀਆਂ ਜਿਹੜੀਆਂ ਯਾਦਾਂ ਨੇ ਉਹ ਬਹੁਤ ਗੰਦੀਆਂ ਨੇ। ਤਾਂ ਇਹ ਹੁਣ ਇੱਕ ਹੋਰ ਹੀ ਚੀਜ਼ ਬਣ ਚੁੱਕਿਆ। ਤਾਂ ਜਦੋਂ ਇਹ ਦੋਨੇ ਇਕੱਠੇ ਹੁੰਦੇ ਆ, ਐਸਪੇਰਾਂਜ਼ਾ ਤੇ ਇਹ, ਤਾਂ ਇਹ ਉਹਨੂੰ ਕੀ ਕਹਿੰਦਾ, ਐਸਪੇਰੈਂਜ਼ਾ ਨੂੰ ਇਹ ਕੀ ਕਹਿੰਦਾ? ਐਸਪੇਰੈਂਜ਼ਾ ਨੂੰ ਕਹਿੰਦਾ ਕਿ ਮੈਂ ਤੇਰਾ ਖਰਚਾ ਚੱਕੂੰਗਾ, ਤੇਰਾ ਜੋ ਵੀ ਖਰਚਾ ਹੁੰਦਾ, ਚਾਹੇ ਮੈਂ ਉਹ ਕਿਵੇਂ ਵੀ ਕਰਾਂ, ਪਰ ਤੈਨੂੰ ਮੇਰੇ ਲਈ ਇੱਕ ਕੰਮ ਕਰਨਾ ਪਊਗਾ। ਤਾਂ ਜਦੋਂ ਐਸਪੇਰੈਂਜ਼ਾ ਕਹਿੰਦੀ ਕਿ ਕੀ ਕੰਮ ਕਰਨਾ, ਤਾਂ ਇਹ ਉਹਨੂੰ ਕਹਿੰਦਾ, ਤੈਨੂੰ ਛੋਟੀਆਂ ਬੱਚੀਆਂ ਨੂੰ, ਜਿਨ੍ਹਾਂ ਦੀ ਉਮਰ 6 ਤੋਂ ਲੈ ਕੇ 11-12 ਸਾਲ ਤੱਕ ਦੀ ਹੈਗੀ ਆ ਸਿਰਫ, ਉਹਨਾਂ ਨੂੰ ਕਿਸੇ ਵੀ ਤਰ੍ਹਾਂ, ਕਿਸੇ ਵੀ ਬਹਾਨੇ ਬਹਿਲਾ ਫੁਸਲਾ ਕੇ, ਚਾਹੇ ਟੌਫੀਆਂ ਦੇਣ ਦੇ ਬਹਾਨੇ, ਕਿਸੇ ਵੀ ਤਰੀਕੇ ਨਾਲ ਘਰੇ ਲੈ ਕੇ ਆਉਣਾ ਪਊਗਾ। ਤੇ ਕਿਉਂ ਲੈ ਕੇ ਆਉਣਾ ਪਊਗਾ? ਤਾਂ ਕਿ ਇਹ ਉਹਨਾਂ ਦੇ ਨਾਲ ਗਲਤ ਹਰਕਤਾਂ ਕਰ ਸਕੇ, ਉਹਨਾਂ ਨੂੰ ਜਿਸਮਾਨੀ ਤੌਰ ਦੇ ਉੱਪਰ ਖਰਾਬ ਕਰ ਸਕੇ, ਸੈਕਸ਼ੂਅਲ ਚੀਜ਼ਾਂ ਉਹਨਾਂ ਦੇ ਨਾਲ ਕਰ ਸਕੇ। ਹੁਣ ਇਹ ਪਤਾ ਨਹੀਂ ਹੁਣ ਐਸਪੇਰੈਂਜ਼ਾ ਨੇ ਪਹਿਲਾਂ ਰਿਐਕਟ ਕਿਵੇਂ ਕੀਤਾ ਹੋਇਆ, ਇਹਦਾ ਕੋਈ ਰੈਕੋਰਡ ਨਹੀਂ ਹੈਗਾ ਕਿਸੇ ਦੇ ਕੋਲੇ ਵੀ, ਪਰ ਅਖੀਰ ਦੇ ਵਿੱਚ ਜੋ ਗੱਲ ਹੁੰਦੀ ਆ ਉਹ ਇਹ ਆ ਕਿ ਐਸਪੇਰੈਂਜ਼ਾ ਇਹ ਚੀਜ਼ ਕਰਨਾ ਮੰਨ ਜਾਂਦੀ ਆ। ਤੇ ਹੁਣ ਦੋ ਬੰਦੇ ਇਕੱਠੇ ਹੁੰਦੇ ਆ ਇੱਕ ਬਹੁਤ ਹੀ ਸ਼ੈਤਾਨੀ ਕਾਰੇ ਕਰਨ ਦੇ ਲਈ। ਐਸਪੇਰੈਂਜ਼ਾ ਇਹ ਕੰਮ ਸ਼ੁਰੂ ਕਰਦੀ ਆ। ਬੋਗੋਟਾ ਇੱਕ ਬਦਨਾਮ ਸ਼ਹਿਰ, ਬਹੁਤ ਜ਼ਿਆਦਾ ਕ੍ਰਿਮੀਨਲ ਐਕਟੀਵਿਟੀਜ਼ ਉੱਥੇ ਨੇ, ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਬੱਚੇ ਵੀ ਉਹਨਾਂ ਕੋਲੇ ਮਤਲਬ ਸਾਰੀਆਂ ਪ੍ਰੋਬਲਮਸ ਨਾਲ, ਮਾਂ-ਬਾਪ ਦਾ ਪਿਆਰ ਹੈਗਾ, ਉੱਥੇ ਡਰੱਗਸ ਬਹੁਤ ਜ਼ਿਆਦਾ ਨੇ, ਤਾਂ ਬੱਚੇ ਇਹਨਾਂ ਨੂੰ ਬਹੁਤ ਜ਼ਿਆਦਾ ਮਿਲਦੇ ਆ। ਇੱਕ ਤੋਂ ਬਾਅਦ ਇੱਕ ਐਸਪਰੇਂਜ਼ਾ ਛੋਟੀਆਂ ਬੱਚੀਆਂ ਨੂੰ, ਜਿਨ੍ਹਾਂ ਦੀ ਉਮਰ 5 ਜਾਂ 6 ਸਾਲ ਤੋਂ ਲੈ ਕੇ 10 ਤੋਂ 11 ਸਾਲ ਦੇ ਵਿੱਚ ਆ, ਉਹ ਘਰ ਲੈ ਕੇ ਆਉਂਦੀ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਨੀਂਦ ਵਾਲੀਆਂ ਗੋਲੀਆਂ ਦਿੰਦੀ ਆ। ਉਹ ਬੱਚੇ ਜਦੋਂ ਸੌਂ ਜਾਂਦੇ ਆ ਤਾਂ ਉਸ ਤੋਂ ਬਾਅਦ ਡੇਨੀਅਲ ਕਮਾਰੋ ਬਾਰਬੋਸਾ ਆਪਣੀ ਜਿਹੜੀ ਹਵਸ ਹੈਗੀ ਆ, ਕਾਮ ਵਾਸਨਾਵਾਂ, ਉਹ ਪੂਰੀ ਕਰਦਾ ਵਾ ਤੇ ਫਿਰ ਉਹਨਾਂ ਬੱਚਿਆਂ ਨੂੰ ਇਹ ਛੱਡ ਦਿੰਦੇ ਆ, ਮਤਲਬ ਕਿਤੇ ਵੀ ਇਸ ਤਰ੍ਹਾਂ ਉਤਾਰ ਦਿੰਦੇ ਆ, ਬਸ ਮਾਰਦਾ ਨਹੀਂ ਇਹ ਬਾਰਬਰੋਸਾ। ਉਦੋਂ ਤੱਕ ਇਹਨੇ ਆਪਣੇ ਕਤਲ ਕਰਨੇ ਸ਼ੁਰੂ ਨਹੀਂ ਕੀਤੇ। ਪਰ ਹੁੰਦਾ ਕੀ ਆ, ਉਹਨਾਂ ਦੇ ਵਿੱਚੋਂ ਪੰਜਵਾਂ ਬੱਚਾ, ਪੰਜਵੀਂ ਲੜਕੀ ਜਿਹੜੀ ਹੁੰਦੀ ਆ, ਜਦੋਂ ਉਹਨੂੰ ਇਹ ਛੱਡਦੇ ਆ, ਉਸ ਤੋਂ ਬਾਅਦ ਉਹ ਆਪਣੇ ਮਤਲਬ ਕਿਸੇ ਤਰ੍ਹਾਂ ਦੇ ਨਾਲ ਘਰੇ ਪਹੁੰਚਦੀ ਆ ਤਾਂ ਆਪਣੇ ਮਾਪੇ ਨੂੰ ਇਹ ਚੀਜ਼ਾਂ ਦੱਸਦੀ ਆ। ਉਹਨਾਂ ਨੂੰ ਗਲੀਆਂ ਵਗੈਰਾ ਉਹ ਸਭ ਪਤਾ ਲੱਗ ਜਾਂਦਾ ਵਾ ਤੇ ਪੁਲਿਸ ਵਾਲੇ ਇਹਨੂੰ ਫੜਦੇ ਆ ਤੇ ਇਹਦੀ ਗ੍ਰਿਫਤਾਰੀ ਹੁੰਦੀ ਆ। ਤੇ ਹੁਣ ਜਦੋਂ ਇਹ ਗ੍ਰਿਫਤਾਰ ਹੋ ਗਿਆ ਤੇ ਇਹਨੂੰ 8 ਸਾਲ ਦੀ ਕੈਦ ਹੁੰਦੀ ਹੈ। ਹੁਣ ਉਸ ਵਾਕਿਆ ਤੋਂ, ਉਸ ਮਤਲਬ ਇਨਸੀਡੈਂਟ ਤੋਂ ਬਾਰਬਰੋਸਾ ਨੂੰ ਇੱਕ ਚੀਜ਼ ਸਮਝ ਆਉਂਦੀ ਆ ਕਿ ਇਹਨੇ ਇੱਕ ਗਲਤੀ ਕੀਤੀ ਹੈ, ਇਹਨੇ ਕਿਸੇ ਨੂੰ ਨਾਲ ਗਲਤ ਕਰਕੇ ਉਹਨੂੰ ਜਿਉਂਦਾ ਛੱਡਤਾ। ਇਹ ਚੀਜ਼ ਇਹਨੇ ਸਿੱਖੀ ਉਸ ਮਤਲਬ ਇਨਸੀਡੈਂਟ ਤੋਂ। 8 ਸਾਲ ਤੋਂ ਬਾਅਦ ਜੇਲ੍ਹ ਕੱਟਣ ਤੋਂ ਬਾਅਦ ਹੁਣ ਜਦੋਂ ਇਹ ਬਾਹਰ ਆਉਂਦਾ ਤਾਂ ਹੁਣ ਕੰਮਕਾਰ ਕੋਈ ਨਹੀਂ ਹੈਗਾ। ਐਸਪਰੇਂਜ਼ਾ ਪਤਾ ਨਹੀਂ ਉਹ ਕਿਸੇ ਹੋਰ ਪਾਸੇ ਨਿਕਲ ਗਈ। ਦੁਨੀਆ ਵਾ ਇਹ ਤਾਂ ਵੱਡੀ ਦੁਨੀਆ, ਲੋਕ ਐਂ ਤੁਰੇ ਫਿਰਦੇ ਰਹਿੰਦੇ, ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਹੁਣ ਇਕੱਲਾ ਵਾ ਡੇਨੀਅਲ ਕਮਾਰੋ ਬਾਰਬੋਸਾ ਬੋਗੋਟਾ ਦੀਆਂ ਗਲੀਆਂ ਦੇ ਵਿੱਚ, ਨਾ ਇਹਦੇ ਕੋਲੇ ਕੋਈ ਘਰ ਹੈ, ਨਾ ਇਹਦੇ ਕੋਲੇ ਕੋਈ ਆਮਦਨ ਦਾ ਜ਼ਰੀਆ ਹੈ। ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਰੋਟੀ ਚਾਹੀਦੀ ਆ, ਉਹ ਸਭ ਕੁਝ। ਤਾਂ ਇਹ ਪਹਿਲਾਂ ਕੰਮ ਕਰਨਾ ਸ਼ੁਰੂ ਕਰਦਾ। ਕੰਮ ਕੀ ਕਰਦਾ? ਜਿਵੇਂ ਰੇਹੜੀਆਂ ਵਗੈਰਾ ਵਾਲੇ ਹੁੰਦੇ ਆ, ਇਹ ਕਿਸੇ ਦੇ ਲਈ ਉੱਥੇ ਕੰਮ ਕਰਨਾ ਸ਼ੁਰੂ ਕਰਦਾ। ਉਹ ਕਿਸੇ ਦੀ ਦੁਕਾਨ ਦੇ ਉੱਪਰ ਮਤਲਬ ਛੋਟਾ ਮੋਟਾ ਟੀਵੀ ਜਿਹੜੀਆਂ ਸਕਰੀਨਸ ਹੁੰਦੀਆਂ ਨੇ ਉਸ ਟਾਈਮ ਦੇ ਉੱਪਰ, ਜਿਹੜੇ ਛੋਟੇ ਮੋਟੇ ਬਲੈਕ ਐਂਡ ਵਾਈਟ ਟੀਵੀ ਹੁੰਦੇ ਸੀ, ਤਾਂ ਉਹਨਾਂ ਨੂੰ ਵੇਚਣਾ ਸ਼ੁਰੂ ਕਰਦਾ ਹੈ। ਉਹ ਟੀਵੀ ਸਕਰੀਨਸ ਨੂੰ, ਪੁਰਾਣੇ ਟੀਵੀ ਇਹ ਲੈ ਲੈਂਦਾ ਸੈਕੰਡ ਹੈਂਡ ਤੇ ਉਹਨਾਂ ਨੂੰ ਬਾਹਰ ਉਹ ਰੇਹੜੀ ਵਗੈਰਾ ਆਪਣੀ ਲਾ ਕੇ ਤੇ ਉੱਥੇ ਵੇਚਣਾ ਸ਼ੁਰੂ ਕਰਦਾ। ਉਸ ਤੋਂ ਬਾਅਦ ਕੁਝ ਦਿਨਾਂ ਤੋਂ ਬਾਅਦ ਹੀ, ਤੇ ਇੱਕ ਹੋਰ ਚੀਜ਼ ਆ, ਜਿੱਥੇ ਇਹ ਆਪਣਾ ਕੰਮ ਸ਼ੁਰੂ ਕਰਦਾ ਉਹਦੇ ਬਿਲਕੁਲ ਨਾਲ ਲੜਕੀਆਂ ਦਾ ਇੱਕ ਸਕੂਲ ਆ। ਇਹਨੇ ਉਹ ਜਗ੍ਹਾ ਵੀ ਦੇਖ ਕੇ ਪਿਕ ਕੀਤੀ ਆ। ਸਿਰਫ ਇਹਨੂੰ ਜੇਲ੍ਹ ਤੋਂ ਬਾਹਰ ਆਏ ਨੂੰ ਹਾਲੇ ਕੁਝ ਹਫ਼ਤੇ ਹੋਏ ਆ, ਇੱਕ 9 ਸਾਲ ਦੀ ਲੜਕੀ ਆ, ਬੱਚੀ ਆ ਛੋਟੀ ਜਿਹੀ, ਉਹ ਗਾਇਬ ਹੋ ਜਾਂਦੀ ਆ। ਗਾਇਬ ਕੀ ਹੁੰਦੀ ਆ, ਉਹਨੂੰ ਇਹ ਮਤਲਬ ਕਿਡਨੈਪ ਕਰਦਾ ਤੇ ਉਹਦੇ ਨਾਲ ਰੇਪ ਕਰਦਾ। ਤੇ ਉਸ ਤੋਂ ਬਾਅਦ ਜਿਹੜੀ ਚੀਜ਼ ਇਹਨੇ ਸਿੱਖੀ ਆਪਣੇ ਪੁਰਾਣੇ ਐਕਸਪੀਰੀਅੰਸ ਤੋਂ ਕਿ ਜਿਉਂਦਾ ਨਹੀਂ ਛੱਡਣਾ, ਜਿਉਂਦਾ ਕਿਸੇ ਵੀ ਬੱਚੇ ਨੂੰ ਛੱਡਿਆ ਤਾਂ ਉਹ ਉਹਦੇ ਗਲ ਦੀ ਹੱਡੀ ਬਣੂਗਾ, ਤੇ ਉਸ ਤੋਂ ਬਾਅਦ ਉਹਨੂੰ ਮਾਰ ਦਿੰਦਾ, ਉਹਦਾ ਕਤਲ ਕਰ ਦਿੰਦਾ।
ਇਹ ਡੈਨੀਅਲ ਕਮਾਰੋ ਬਾਰਬੋਸਾ ਦਾ ਪਹਿਲਾ ਕਤਲ ਸੀ। ਟਾਈਮ ਲੰਘਦਾ ਜਾਂਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਇਸ ਵੀਡੀਓ 'ਚ ਕਾਫੀ ਵਾਰੀ ਕਹਿ ਗਿਆ ਕਿ ਇੱਕ ਉਹੋ ਜਿਹਾ ਏਰੀਆ ਵਾ ਜਿੱਥੇ ਜੁਰਮ ਬਹੁਤ ਕਾਮਨ ਆ, ਜਿੱਥੇ ਡਰੱਗਸ ਬਹੁਤ ਕਾਮਨ ਆ, ਜਿੱਥੇ ਅਨਪੜ੍ਹਤਾ ਤੇ ਮਤਲਬ ਬੇਰੁਜ਼ਗਾਰੀ ਬਹੁਤ ਕਾਮਨ ਆ, ਤਾਂ ਇੱਕ ਬੱਚਾ ਗਾਇਬ ਹੋ ਗਿਆ ਤਾਂ ਕਿਹਨੂੰ ਕੀ ਫਰਕ ਪੈਂਦਾ? ਇਸੇ ਕਰਕੇ ਇਹ ਬਚਿਆ ਰਹਿੰਦਾ, ਕਾਨੂੰਨ ਦੀ ਨਿਗਾਹ ਤੋਂ ਹਟ ਜਾਂਦਾ। ਪਰ ਹੁਣ ਹੌਲੀ ਹੌਲੀ ਹੁੰਦਾ ਕੀ ਆ, ਹਫ਼ਤੇ ਲੰਘਦੇ ਆ, ਮਹੀਨੇ ਲੰਘਦੇ ਆ, ਮਹੀਨਿਆਂ ਦੇ ਸਾਲ ਹੋ ਜਾਂਦੇ ਆ। ਕੁਝ ਸਾਲਾਂ ਤੋਂ ਬਾਅਦ ਹੀ ਬੱਚਿਆਂ ਦੇ ਗੁੰਮਣ ਦੀ ਜਿਹੜੀ ਗਿਣਤੀ ਆ ਉਹ ਵੱਧ ਰਹੀ ਆ। ਫਾਈਨਲੀ ਉਹ ਇੱਕ ਇਹੋ ਜਿਹੀ ਤਾਦਾਦ ਦੇ ਉੱਪਰ ਪਹੁੰਚ ਜਾਂਦੀ ਆ ਕਿ ਲੋਕ ਉਹਦੇ ਬਾਰੇ ਗੱਲਾਂ ਕਰਨੀਆਂ ਸ਼ੁਰੂ ਕਰਦੇ ਆ। ਤੇ ਗੱਲਾਂ ਸਿਰਫ ਸ਼ੁਰੂ ਨਹੀਂ ਹੁੰਦੀਆਂ, ਉਹ ਬਹੁਤ ਸੀਰੀਅਸ ਟੌਪਿਕ ਬਣ ਜਾਂਦਾ ਬੋਗੋਟਾ ਦਾ ਕਿ ਇਹ ਹੋ ਕੀ ਰਿਹਾ, ਇਹ ਬੱਚੇ ਇੰਨੇ ਜ਼ਿਆਦਾ ਕਿਉਂ ਗਾਇਬ ਹੋ ਰਹੇ ਆ ਤੇ ਇਹ ਸਾਰੀਆਂ ਸਿਰਫ ਲੜਕੀਆਂ ਗਾਇਬ ਹੋ ਰਹੀਆਂ ਨੇ। ਕਿਉਂਕਿ ਇੱਕ ਹੋਰ ਚੀਜ਼ ਆ, ਇਹ ਕੋਈ ਵੀ ਬੱਚੇ ਨੂੰ ਇਸ ਤਰ੍ਹਾਂ ਨਹੀਂ ਆਪਣਾ ਸ਼ਿਕਾਰ ਬਣਾਉਂਦਾ, ਕਿਉਂਕਿ ਇਹ ਪੈਸੇ ਲਈ ਤਾਂ ਬਣਾ ਨਹੀਂ ਰਿਹਾ ਵੀ ਕਿਸੇ ਠੀਕ ਠਾਕ ਘਰ ਦੇ ਬੱਚੇ ਨੂੰ ਕਿਡਨੈਪ ਕੀਤਾ ਤੇ ਪੈਸੇ ਲਈ ਉਹਨੂੰ ਕੀਤਾ, ਉਹੋ ਜਿਹਾ ਕੁਝ ਨਹੀਂ। ਇਹਨੂੰ ਸਿਰਫ ਆਪਣੀ ਜਿਹੜੀ ਉਹ ਜਿਸਮਾਨੀ ਭੁੱਖ ਹੈਗੀ ਹੈ, ਸਿਰਫ ਉਹਦਾ ਸ਼ਿਕਾਰ ਬਣਾਉਣਾ ਚਾਹੁੰਦਾ ਉਹਨਾਂ ਬੱਚਿਆਂ ਨੂੰ। ਤਾਂ ਇਸ ਕਰਕੇ ਜਿਵੇਂ ਮੈਂ ਤੁਹਾਨੂੰ ਹੁਣੇ ਬੋਲਿਆ ਕਿ ਇਸ ਤਰ੍ਹਾਂ ਦੀ ਹੀ ਹਾਲਤ ਹੈਗੀ ਆ, ਬਹੁਤ ਸਾਰੇ ਬੱਚੇ ਇਹਨੂੰ ਮਿਲਦੇ ਆ ਐਵੇਂ ਦੇ ਜਿਹੜੇ ਬਰੋਕਨ ਮਾਂ-ਬਾਪ ਦੇ ਆ, ਜਿਹਨਾਂ ਕੋਲ ਆਪਣੇ ਕੋਲੇ ਕੋਈ ਕੰਮ ਕਾਰ ਨਹੀਂ, ਉਹਨਾਂ ਬੱਚਿਆਂ ਨੂੰ ਕੋਈ ਦੇਖਣ ਵਾਲਾ ਨਹੀਂ ਹੈਗਾ। ਤੇ ਇਸ ਕਰਕੇ ਸਟਾਰਟਿੰਗ ਦੇ ਵਿੱਚ ਜਦੋਂ ਬੱਚੇ ਗਾਇਬ ਹੁੰਦੇ ਆ, ਉਹਨਾਂ ਦੀ ਨਾ ਕੋਈ ਰਿਪੋਰਟ ਲਿਖਾਈ ਜਾਂਦੀ ਆ ਨਾ ਹੋਰ, ਪਰ ਜਦੋਂ ਗਿਣਤੀ ਵੱਧਦੀ ਆ ਤਾਂ ਫਿਰ ਇਹ ਸਭ ਕੁਝ ਆਉਂਦਾ ਵਾ। ਹੌਲੀ ਹੌਲੀ ਇਹ ਮੁੱਦਾ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਕਿ ਬੱਚੇ ਹੁਣ ਗਾਇਬ ਹੋ ਰਹੇ ਆ। ਫਾਈਨਲੀ ਹੁਣ ਜਦੋਂ ਪੁਲਿਸ ਕੰਮ ਕਰਨ ਲੱਗਦੀ ਤਾਂ ਉਹ ਫਿਰ ਕੰਮ ਕਰ ਹੀ ਲੈਂਦੀ ਆ, ਉਹਨਾਂ ਨੂੰ ਪਤਾ ਹੁੰਦਾ ਕਿੱਥੇ ਕਿੱਥੇ ਕੀ ਕੀ ਹੋ ਰਿਹਾ ਵਾ, ਉਹ ਆਪਣੀ ਇਨਵੈਸਟੀਗੇਸ਼ਨ ਕਰਦੇ ਆ ਤੇ ਫਾਈਨਲੀ ਉਹਨਾਂ ਦੀ ਸ਼ੱਕ ਦੀ ਸੂਈ ਕੁਝ ਲੋਕਾਂ ਤੇ ਹੁੰਦੀ ਆ, ਕੁਝ ਲੋਕਾਂ ਤੋਂ ਫਾਈਨਲੀ ਬਾਰਬੋਸਾ ਨੂੰ ਉਹ ਟਾਰਗੇਟ ਕਰਦੇ ਆ, ਜ਼ੀਰੋ ਇਨ ਬਾਰਬੋਸਾ ਤੇ ਕਰਦੇ ਆ, ਕੁਝ ਦਿਨ ਇਹਦੀ ਰੇਕੀ ਕਰਦੇ ਆ। ਮਤਲਬ ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਆ ਕਿ ਪੁਲਿਸ ਵਾਲੇ ਆਪਣੀਆਂ ਗੱਡੀਆਂ ਲਾ ਕੇ ਗੱਡੀ ਦੇ ਵਿੱਚ ਬੈਠ ਕੇ ਦੇਖਦੇ ਰਹਿੰਦੇ ਆ ਕਿਸੇ ਬੰਦੇ ਨੂੰ, ਆਪਣੀ 24 ਘੰਟੇ ਦੀ ਫਿਰ ਉਹ ਇਹਦੇ ਉੱਪਰ ਡਿਊਟੀ ਕਰਦੇ ਆ। ਮਤਲਬ 6 ਘੰਟੇ ਕੋਈ ਪੁਲਿਸ ਤੇ ਦੋ ਅਫਸਰ ਇਹਨੂੰ ਚੈੱਕ ਕਰਦੇ ਆ, 6 ਘੰਟੇ ਤੋਂ ਬਾਅਦ ਬਦਲ ਜਾਂਦੇ ਆ, ਪਰ 24 ਘੰਟੇ ਦੀ ਨਿਗਰਾਨੀ ਉਹ ਬਾਰਬੋਸਾ ਦੇ ਉੱਪਰ ਸ਼ੁਰੂ ਕਰ ਦਿੰਦੇ ਆ ਤੇ ਤਿੰਨ ਜਾਂ ਚਾਰ ਲੋਕ ਹੋਰ ਹੁੰਦੇ ਆ, ਉਹਨਾਂ ਦੇ ਉੱਪਰ ਕਰਦੇ ਆ ਫਾਈਨਲੀ, ਕਿਉਂਕਿ ਹੁਣ ਪੁਲਿਸ ਵੀ ਚਾਹੁੰਦੀ ਆ ਕਿ ਬਹੁਤ ਜ਼ਿਆਦਾ ਵਧਿਆ ਹੋਇਆ ਕੰਮ ਆ। ਇੱਕ ਦਿਨ ਬਾਰਬੋਸਾ ਉਹਨੇ ਫੜਿਆ ਜਾਣਾ ਸੀ ਕਿਉਂਕਿ ਉਹ ਚੀਜ਼ਾਂ ਇਹ ਕਰ ਰਿਹਾ ਤੇ ਫਾਈਨਲੀ ਉਹ ਬਾਰਬੋਸਾ ਨੂੰ ਗ੍ਰਿਫਤਾਰ ਕਰਦੇ ਆ। ਤੇ ਬਾਰਬੋਸਾ ਨੂੰ ਜਦੋਂ ਗ੍ਰਿਫਤਾਰ ਕਰਦੇ ਆ, ਉਸ ਤੋਂ ਬਾਅਦ ਉਹਨੂੰ ਜਦੋਂ ਪੁੱਛਦੇ ਆ ਕਿ ਟੋਟਲ ਬੱਚੇ ਕਿੰਨੇ ਸੀਗੇ, ਤਾਂ ਉਹ ਕਹਿੰਦਾ ਕਿ 100 ਤੋਂ ਜ਼ਿਆਦਾ ਹੋਣਗੇ, ਮੈਨੂੰ ਐਗਜ਼ੈਕਟ ਯਾਦ ਨਹੀਂ ਹੈਗਾ ਕਿੰਨੇ ਨੇ। ਤਾਂ ਹੁਣ ਕੋਲੰਬੀਆ ਦੇ ਵਿੱਚ ਇੱਕ ਟਾਪੂ ਆ, ਉੱਥੇ ਨਾਲ ਉਹਨਾਂ ਦਾ ਛੋਟਾ ਜਿਹਾ, ਉੱਥੇ ਉਹਨਾਂ ਦੀ ਇੱਕ ਜੇਲ੍ਹ ਆ। ਉੱਥੇ ਸਿਰਫ ਉਹਨਾਂ ਕ੍ਰਿਮੀਨਲਸ ਨੂੰ ਰੱਖਿਆ ਜਾਂਦਾ ਜਿਹੜੇ ਬਿਲਕੁਲ ਹਾਰਡਕੋਰ ਨੇ, ਜਿਨ੍ਹਾਂ ਤੋਂ ਸਮਾਜ ਨੂੰ ਬਹੁਤ ਜ਼ਿਆਦਾ ਖਤਰਾ ਵਾ, ਜਿਨ੍ਹਾਂ ਨੂੰ ਗਵਰਨਮੈਂਟ ਚਾਹੁੰਦੀ ਆ ਕਿ ਕਦੇ ਵੀ ਇਹ ਬਾਹਰ ਨਹੀਂ ਆਉਣੇ ਚਾਹੀਦੇ, ਇਹ ਬਹੁਤ ਹੀ ਖਤਰਨਾਕ ਤਰ੍ਹਾਂ ਦੇ ਇਨਸਾਨ ਨੇ। ਉਹਦੇ ਆਸੇ-ਪਾਸੇ ਚਾਰੇ ਪਾਸੇ ਪਾਣੀ ਆ ਉਸ ਟਾਪੂ ਦੇ, ਉੱਥੋਂ ਬਚ ਕੇ ਜਾਣਾ, ਕਦੇ ਵੀ ਨਿਕਲ ਜਾਣਾ ਨੀਅਰਲੀ ਇੰਪੋਸੀਬਲ, ਅਸੰਭਵ ਆ।
ਬਾਰਬੋਸਾ ਨੂੰ ਉਸ ਜੇਲ੍ਹ ਦੇ ਵਿੱਚ 30 ਸਾਲ ਦੇ ਲਈ ਕੈਦ ਦੀ ਸਜ਼ਾ ਹੁੰਦੀ ਤੇ ਬਾਰਬੋਸਾ ਉੱਥੇ ਰਹਿੰਦਾ। ਹੁਣ ਇਹ ਜੋ ਡੈਨੀਅਲ ਕਮਾਰੋ ਬਾਰਬੋਸਾ ਹੈ, ਇਹਦੀ ਜ਼ਿੰਦਗੀ ਦੋ ਤਰ੍ਹਾਂ ਨਾਲ ਚੱਲਦੀ ਹੈ। ਇੱਕ ਪਾਸੇ ਇਹ ਇੱਕ ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਵਾ, ਇਹਨੂੰ ਘਰਦਿਆਂ ਨੇ ਨਹੀਂ ਪੜ੍ਹਾਇਆ, ਘਰਦਿਆਂ ਨੇ ਇਹਨੂੰ ਸਿਰਫ ਛੋਟੀ ਮੋਟਾ ਕੁਝ ਸਕੂਲ ਦੇ ਵਿੱਚ ਪੜ੍ਹਾਤਾ ਤੇ ਉਹਨਾਂ ਨੇ ਇਹਨੂੰ ਕੋਈ ਮਤਲਬ ਜਿਹਨੂੰ ਆਪਾਂ ਕਹਿ ਦਈਏ ਕਿ ਇਹਦਾ ਉੱਤਾ ਹੀ ਨਹੀਂ ਵਾਚਿਆ ਕਦੇ। ਪਰ ਦੂਸਰੇ ਪਾਸੇ ਇਹਦਾ ਇੱਕ ਸ਼ੈਤਾਨੀ ਦਿਮਾਗ ਆ। ਹੁਣ ਇਹਨੂੰ ਪੜ੍ਹਨ ਲਿਖਣ ਦੀ, ਕਿਤਾਬਾਂ ਪੜ੍ਹਨ ਦੀ ਬਹੁਤ ਜ਼ਿਆਦਾ ਇੱਕ ਲਲਕ ਆ। ਤਾਂ ਜਦੋਂ ਇਹ ਉਸ ਜੇਲ੍ਹ ਦੇ ਵਿੱਚ ਰਹਿੰਦਾ, ਉੱਥੇ ਇਹ ਬਹੁਤ ਜ਼ਿਆਦਾ ਕਿਤਾਬਾਂ ਪੜ੍ਹਦਾ ਵਾ। ਮੈਂ ਇੱਥੇ ਤੁਹਾਨੂੰ ਨਾਮ ਲੈ ਕੇ ਬੋਰ ਨਹੀਂ ਕਰੂੰਗਾ, ਪਰ ਦੁਨੀਆ ਦੀਆਂ ਕਹਿੰਦੀਆਂ ਕਹਾਉਂਦੀਆਂ ਵੱਡੀਆਂ ਕਿਤਾਬਾਂ, ਕਹਿੰਦੇ ਕਹਾਉਂਦੇ ਵੱਡੇ ਵੱਡੇ ਫਿਲਾਸਫਰਾਂ ਦੀਆਂ ਕਿਤਾਬਾਂ ਇਹ ਉੱਥੇ ਪੜ੍ਹਦਾ। ਪਰ ਉਸ ਤੋਂ ਬਿਨਾਂ ਇਹ ਇੱਕ ਖਾਸ ਤਰ੍ਹਾਂ ਦੀਆਂ ਕਿਤਾਬਾਂ ਉੱਥੇ ਪੜ੍ਹਦਾ, ਉਹ ਹੈਗੀਆਂ ਨੇ ਕਿਉਂਕਿ ਜਿਹੜੀ ਜੇਲ੍ਹ ਦੇ ਵਿੱਚ ਇਹ ਹੈਗਾ ਉਹਦੇ ਆਸੇ-ਪਾਸੇ ਪਾਣੀ ਆ, ਸਾਰੇ ਪਾਸੇ ਪਾਣੀ ਦਾ ਵਹਾਅ, ਪਾਣੀ ਦਾ ਕਰੰਟ, ਉਹ ਸਾਰਾ ਉਹ ਸਭ ਕੁਝ ਬਾਰੇ, ਪਾਣੀ ਦੇ ਬਾਰੇ ਦੇ ਵਿੱਚ ਜਿੰਨੀ ਵੀ ਸਾਇੰਸ ਹੁੰਦੀ ਆ, ਇਹ ਉਸ ਤਰ੍ਹਾਂ ਦੀਆਂ ਕਿਤਾਬਾਂ ਉੱਥੇ ਬੈਠ ਕੇ ਪੜ੍ਹਦਾ। ਕਿਉਂਕਿ ਇਹਨੇ ਉਸੇ ਦਿਨ ਸੋਚ ਲਿਆ ਸੀ ਕਿ ਮੈਂ ਇੱਥੇ 30 ਸਾਲ ਆਪਣੀ ਜ਼ਿੰਦਗੀ ਦੇ ਕੱਟਣ ਵਾਲਾ ਨਹੀਂ ਹੈਗਾ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਇਹ ਕਰਦਾ ਕਿ ਕਿਸੇ ਵੀ ਜੇਲ੍ਹ ਤੋਂ ਬਚਣ ਦੇ ਤਰੀਕੇ ਉਹਨਾਂ ਬਾਰੇ ਸੋਚਣਾ ਸ਼ੁਰੂ ਕਰਦਾ ਤੇ ਫਾਈਨਲੀ ਸਿਰਫ 3 ਜਾਂ 4 ਸਾਲਾਂ ਤੋਂ ਬਾਅਦ ਇੱਕ ਦਿਨ ਮਾਰਨਿੰਗ 5 ਵਜੇ ਉਸ ਜੇਲ੍ਹ ਦਾ ਅਸੂਲ ਹੈਗਾ, ਕੈਦੀਆਂ ਨੂੰ ਉਠਾਇਆ ਜਾਊਗਾ ਤੇ ਉਹਨਾਂ ਦੀ ਗਿਣਤੀ ਹੋਊਗੀ ਤੇ ਰਾਤ ਨੂੰ ਗਿਣਤੀ ਹੋਊਗੀ ਉਹਨਾਂ ਦੀ 10 ਵਜੇ ਤੇ ਉਹਨੂੰ ਆਪਸ 'ਚ ਟੈਲੀ ਕੀਤਾ ਜਾਊਗਾ। ਇਹ ਪੱਕਾ ਉਸ ਜੇਲ੍ਹ ਦਾ ਰੂਲ ਹੈਗਾ। 10 ਵਜੇ ਜੇਲ੍ਹ ਦੀ ਗਿਣਤੀ ਕੀਤੀ ਜਾਂਦੀ ਆ, ਕੈਦੀ ਪੂਰੇ ਹੁੰਦੇ ਆ। ਅਗਲੇ ਦਿਨ ਬਾਰਬੋਸਾ ਦੇ ਉਸ ਜੇਲ੍ਹ ਦੇ ਵਿੱਚ ਜਾਣ ਤੋਂ 4 ਸਾਲ ਬਾਅਦ ਜਦੋਂ 5 ਵਜੇ ਗਿਣਤੀ ਹੁੰਦੀ ਆ ਤਾਂ ਇੱਕ ਕੈਦੀ ਘੱਟ ਹੁੰਦਾ ਜੇਲ੍ਹ ਦੇ ਵਿੱਚ। ਜਦੋਂ ਕੈਦੀਆਂ ਦੇ ਨਾਮ ਮਿਲਾਏ ਜਾਂਦੇ ਆ ਤਾਂ ਜਿਹੜਾ ਕੈਦੀ ਘੱਟ ਹੁੰਦਾ ਜੇਲ੍ਹ ਦੇ ਵਿੱਚ, ਉਹਦਾ ਨਾਮ ਹੁੰਦਾ ਡੈਨੀਅਲ ਕਮਾਰੋ ਬਾਰਬੋਸਾ। ਪਰ ਜੇਲ੍ਹ ਅਧਿਕਾਰੀ, ਪੋਲੀਟੀਸ਼ੀਅਨਸ, ਅਥਾਰਟੀਜ਼ ਇੰਨੇ ਕੁ ਕੌਨਫੀਡੈਂਟ ਹੁੰਦੇ ਆ ਉਸ ਜੇਲ੍ਹ ਦੇ ਬਾਰੇ ਦੇ ਵਿੱਚ ਕਿ ਉਹਨਾਂ ਨੂੰ ਇੰਨਾ ਪਤਾ ਲੱਗਿਆ ਕਿ ਬਾਰਬੋਸਾ ਇੱਥੋਂ ਨਿਕਲ ਗਿਆ, ਪਰ ਉਹ ਇੰਨੇ ਕੌਨਫੀਡੈਂਟ ਨੇ, ਉਹਨਾਂ ਨੂੰ ਪਤਾ ਜੇ ਉਹ ਨਿਕਲ ਵੀ ਗਿਆ, ਇਹ ਸਮੁੰਦਰ, ਇਹ ਪਾਣੀ, ਇਹ ਇੰਨਾ ਖਤਰਨਾਕ ਆ, ਉਹ ਜਿਉਂਦਾ ਨਹੀਂ ਬਚਿਆ ਹੋਊ। ਤੇ ਉਸ ਤੋਂ ਬਾਅਦ ਇਹ ਵੀ ਇੱਕ ਲੈਜੈਂਡ ਆ ਬਾਰਬੋਸਾ ਦੇ ਕੇਸ ਦੇ ਵਿੱਚ ਕਿ ਉਹਨੂੰ ਉੱਥੇ ਮ੍ਰਿਤਕ ਕਰਾਰ ਦਿੱਤਾ ਗਿਆ ਤੇ ਉਹਦਾ ਡੈਥ ਦਾ ਸਰਟੀਫਿਕੇਟ ਬਣਾ ਦਿੱਤਾ ਤੇ ਉਸ ਤੋਂ ਬਾਅਦ ਕਦੇ ਉਹਦੀ ਉਹਨਾਂ ਨੇ ਦੁਬਾਰਾ ਉਹ ਕਿੱਥੇ ਗਿਆ, ਕੀ ਉਹਦੇ ਨਾਲ ਹੋਇਆ, ਇਹ ਚੈੱਕ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਈਵਨ ਪ੍ਰੈਸ ਦੇ ਵਿੱਚ, ਕੋਲੰਬੀਆ ਦੇ ਅਖਬਾਰਾਂ ਦੇ ਵਿੱਚ ਆਇਆ ਕਿ ਬਾਰਬੋਸਾ ਨੇ ਜੇਲ੍ਹ ਦੇ ਵਿੱਚੋਂ ਜਾਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਸ਼ਾਰਕ ਖਾ ਗਈਆਂ, ਕਿਉਂਕਿ ਜਿਹੜੇ ਪਾਣੀਆਂ ਦੇ ਵਿੱਚ ਇਹ ਜੇਲ੍ਹ ਵੀ ਬਣਾਈ ਗਈ ਸਪੈਸ਼ਲੀ, ਜੇ ਤੁਸੀਂ ਉੱਥੋਂ ਨਿਕਲ ਵੀ ਜਾਂਦੇ ਹੋ ਤਾਂ ਉੱਥੇ ਸ਼ਾਰਕ ਇੰਨੀਆਂ ਕੁ ਜ਼ਿਆਦਾ ਨੇ ਕਿ ਜੇ ਤੁਸੀਂ ਜੇਲ੍ਹ ਵਾਲਿਆਂ ਤੋਂ ਬਚ ਗਏ, ਜੇ ਤੁਸੀਂ ਡੁੱਬਣ ਤੋਂ ਬਚ ਗਏ, ਤਾਂ ਫਾਈਨਲੀ ਸ਼ਾਰਕ ਤੋਂ ਤੁਸੀਂ ਬਚ ਨਹੀਂ ਸਕਦੇ। ਪਰ ਇਹ ਗੱਲ ਹੈਗੀ ਹੈ ਹੁਣ ਨਵੰਬਰ 84 ਦੀ। ਨਵੰਬਰ 84 ਦੇ ਵਿੱਚ ਉੱਥੋਂ ਬਚਦਾ ਵਾ। ਕੋਲੰਬੀਆ ਵਾਲਿਆਂ ਦੇ ਲਈ ਇਹ ਜਿਹੜਾ ਬੁਰਾ ਸੁਪਨਾ ਸੀਗਾ ਬਾਰਬੋਸਾ ਨਾਮ ਦਾ, ਜਿਹੜਾ ਉਹਨੂੰ ਇੰਨਾ ਤੰਗ ਕਰ ਰਿਹਾ ਸੀਗਾ, ਉਹ ਖਤਮ ਹੋ ਗਿਆ। ਉਹਨਾਂ ਨੇ ਆਪਣੇ ਗਲੋਂ ਗਲਾਵਾਂ ਲਾਤਾ, ਇੱਕ ਡੈਥ ਸਰਟੀਫਿਕੇਟ ਬਣਾਤਾ, ਪ੍ਰੈਸ ਵਾਲਿਆਂ ਨੇ ਵੀ ਇਹ ਸਭ ਕੁਝ ਜਾਰੀ ਕਰਤਾ। 5 ਦਸੰਬਰ ਨੂੰ ਇਹ, ਕਿਉਂਕਿ ਉਹ ਸਾਊਥ ਅਮਰੀਕਾ ਮਹਾਦੀਪ ਹੈਗਾ, ਇਹ ਇਕੁਆਡੋਰ ਪਹੁੰਚਦਾ। ਉੱਥੋਂ ਇਕੁਆਡੋਰ ਦਾ ਇੱਕ ਸ਼ਹਿਰ ਆ ਕੁਇਟੋ, 5 ਦਸੰਬਰ ਨੂੰ ਇਹ ਕੋਇਟੋ ਪਹੁੰਚਦਾ। 18 ਦਸੰਬਰ ਨੂੰ, ਸਿਰਫ ਉਸ ਤੋਂ 13 ਜਾਂ 14 ਦਿਨ ਬਾਅਦ, ਉਸ ਸ਼ਹਿਰ ਦੇ ਵਿੱਚੋਂ ਇੱਕ 9 ਸਾਲ ਦੀ ਬੱਚੀ ਗਾਇਬ ਹੁੰਦੀ ਹੈ। ਅਗਲੇ ਦਿਨ ਇੱਕ 10 ਸਾਲ ਦੀ ਬੱਚੀ ਗਾਇਬ ਹੁੰਦੀ ਹੈ। ਕਿਸੇ ਨੂੰ ਹਾਲੇ ਪਤਾ ਨਹੀਂ ਲੱਗਦਾ। ਬੱਚੇ ਆ ਛੋਟੇ, ਗਾਇਬ ਹੁੰਦੇ ਰਹਿੰਦੇ ਆ। ਪੋਲੀਟੀਸ਼ੀਅਨਸ ਕੋਲੇ ਹੋਰ ਬਹੁਤ ਆਪਦੇ ਕੰਮ ਹੈਗੇ ਆ, ਆਪਦੇ ਜੇਬਾਂ ਭਰਨ ਦੇ ਹੈਗੇ ਆ, ਪੁਲਿਸ ਵਾਲਿਆਂ ਕੋਲੇ ਹੋਰ ਬਥੇਰੇ ਕੰਮ ਹੈਗੇ ਆ। ਤਾਂ ਸਟਾਰਟਿੰਗ ਦੇ ਵਿੱਚ ਉੱਥੇ ਵੀ ਉਹੀ ਚੀਜ਼ ਹੁੰਦੀ ਆ ਜਿਹੜੀ ਪਹਿਲਾਂ ਬੋਗੋਟਾ 'ਚ ਹੁੰਦੀ ਆ। ਕੋਲੰਬੀਆ ਵਾਲਿਆਂ ਨੂੰ ਲੱਗਦਾ ਬਾਰਬੋਸਾ ਮਰ ਚੁੱਕਿਆ, ਇਕੁਆਡੋਰ ਵਾਲਿਆਂ ਨੂੰ ਕੁਝ ਪਤਾ ਹੀ ਨਹੀਂ ਹੈਗਾ ਕਿ ਕੌਣ ਆਇਆ ਤੇ ਕੌਣ ਗਿਆ, ਤੇ ਹਾਲੇ ਬੱਚਿਆਂ ਦੀ ਗਿਣਤੀ ਘੱਟ ਆ। ਤੇ ਹੁਣ ਉਸ ਸ਼ਹਿਰ ਦੇ ਲਈ, ਉਸ ਏਰੀਏ ਦੇ ਲਈ ਦਸੰਬਰ 84 ਤੋਂ ਲੈ ਕੇ 86 ਤੱਕ ਦਾ ਟਾਈਮ ਇੱਕ ਫਿਰ ਉਹੀ ਇੱਕ ਬੁਰੇ ਸੁਪਨੇ ਦੀ ਤਰ੍ਹਾਂ ਆਇਆ, ਸਪੈਸ਼ਲੀ 6 ਤੋਂ 10 ਜਾਂ 11 ਸਾਲ ਦੀਆਂ ਬੱਚੀਆਂ ਦੇ ਲਈ। ਤੇ ਇਹ ਚੀਜ਼, ਇੱਕ ਇਹ ਨਾਮ, ਇੱਕ ਦੂਸਰਾ ਨਾਮ ਆ, ਮੈਂ ਅੱਗੇ ਕਹਾਣੀ ਦੇ ਵਿੱਚ ਉਹਦਾ ਜ਼ਿਕਰ ਕਰੂੰਗਾ। ਇਹ ਦੋ ਕ੍ਰਿਮੀਨਲ ਇੱਕੋ ਤਰ੍ਹਾਂ ਦੇ crime ਕਰਨ ਵਾਲੇ ਇੱਕੋ ਟਾਈਮ ਦੇ ਵਿੱਚ ਇੱਕੋ ਜਗ੍ਹਾ ਦੇ ਉੱਪਰ ਇਕੱਠੇ ਸੀਗੇ। ਉਸ ਤੋਂ ਬਾਅਦ ਇਹ ਇੱਕੋ ਜੇਲ੍ਹ ਦੇ ਵਿੱਚ ਵੀ ਇਕੱਠੇ ਰਹੇ ਆ। ਇਹ ਇੱਕ ਲੈਜੈਂਡ ਆ ਕੋਲੰਬੀਆ ਦਾ ਆਪਣੇ ਆਪ ਦੇ ਵਿੱਚ। ਇਹਨਾਂ ਦੋਨਾਂ ਨੂੰ ਕਿਹਾ ਜਾਂਦਾ ਵਾ ਕੋਲੰਬੀਆ ਦੇ ਅੱਜ ਤੱਕ ਦੇ ਸਭ ਤੋਂ ਜ਼ਿਆਦਾ ਸ਼ੈਤਾਨ, ਮਤਲਬ ਜਿਨ੍ਹਾਂ ਦੇ ਅੰਦਰ ਸ਼ੈਤਾਨ ਸੀਗਾ, ਇਹ ਦੋ ਬੰਦੇ ਸੀਗੇ। ਅਗਲੇ 2 ਸਾਲਾਂ ਦੇ ਵਿੱਚ ਇਕੁਆਡੋਰ ਦੇ ਵਿੱਚ ਕਿੰਨੀਆਂ ਛੋਟੀਆਂ ਬੱਚੀਆਂ ਗਾਇਬ ਹੋਈਆਂ, ਇਹਦੀ ਕੋਈ ਗਿਣਤੀ ਨਹੀਂ ਹੈਗੀ। ਕਦੇ ਵੀ ਇਹਦੀ ਕੋਈ ਪ੍ਰੋਪਰ ਗਿਣਤੀ ਨਹੀਂ ਹੋਈ। ਉਹ ਕੁਝ ਸੈਂਕੜੇ ਵਿੱਚ ਸੀ। ਪੁਲਿਸ ਦਾ ਧਿਆਨ ਜਾਂਦਾ, ਜਿਵੇਂ ਕੋਲੰਬੀਆ ਦੇ ਵਿੱਚ ਜਾਂਦਾ, ਉਸੇ ਤਰ੍ਹਾਂ ਇਕੁਆਡੋਰ ਪੁਲਿਸ ਦਾ ਧਿਆਨ ਹੌਲੀ-ਹੌਲੀ ਇਹਨਾਂ ਚੀਜ਼ਾਂ ਵੱਲ ਪਹੁੰਚਦਾ। ਪਰ ਇੱਥੇ ਇੱਕ ਇਹੋ ਜਿਹੀ ਗੱਲ ਹੁੰਦੀ ਹੈ, ਬੜੀ ਇੰਟਰਸਟਿੰਗ, ਦਿਲਚਸਪ ਚੀਜ਼। ਇਹ ਗਿਣਤੀ ਬੱਚਿਆਂ ਦੇ ਗਾਇਬ ਹੋਣ ਦੀ ਉਹ ਇੰਨੀ ਕੁ ਜ਼ਿਆਦਾ ਵੱਡੀ ਸੀ, ਕਿਉਂਕਿ ਪੁਲਿਸ ਇਸ ਥਿਉਰੀ ਦੇ ਉੱਪਰ ਕੰਮ ਕਰ ਰਹੀ ਸੀ ਕਿ ਇਹ ਬਹੁਤ ਜ਼ਿਆਦਾ ਲੋਕਾਂ ਦਾ ਗੈਂਗ ਹੈਗਾ, ਇਹ ਕੋਈ ਗੈਂਗ ਆ ਜਿਹੜਾ ਬਹੁਤ ਹੀ ਵੱਡਾ ਗੈਂਗ ਆ, ਤੇ ਉਹ ਉਸੇ ਥਿਉਰੀ ਦੇ ਉੱਪਰ ਕੰਮ ਕਰਦੇ ਰਹੇ। ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਇਹ ਸਿਰਫ ਇੱਕ ਬੰਦੇ ਦਾ ਕੰਮ ਹੋ ਸਕਦਾ। ਤੇ ਹੁਣ ਪਰ ਇਹ ਤਾਂ ਇੱਕ ਡਿਫਰੈਂਟ ਚੀਜ਼ ਹੈ ਤੇ ਇੱਕ crime ਆ, ਉਹਨੂੰ ਪੈਸਾ ਨਹੀਂ ਮਿਲ ਰਿਹਾ, ਉਹਦੇ ਪੇਟ ਦੇ ਵਿੱਚ ਇਹਦੇ ਨਾਲ ਖਾਣਾ ਨਹੀਂ ਜਾ ਰਿਹਾ, ਤਾਂ ਉਹਦੇ ਲਈ ਉੱਥੇ ਕੀ ਕਰ ਰਿਹਾ ਸੀ ਇਕੁਆਡੋਰ ਦੇ ਵਿੱਚ? ਉਹੀ ਚੀਜ਼ ਕਰ ਰਿਹਾ ਸੀ ਜਿਹੜੀ ਉਹ ਬੋਗੋਟਾ ਦੇ ਵਿੱਚ ਕਰਦਾ ਸੀ। ਉਸੇ ਤਰ੍ਹਾਂ ਹੀ ਰੇਹੜੀਆਂ ਵਗੈਰਾ ਲਾ ਕੇ ਚੀਜ਼ਾਂ ਨੂੰ ਵੇਚਣਾ, ਛੋਟੇ-ਛੋਟੇ ਆਈਟਮਾਂ। ਹੁਣ ਇਹਨੇ ਉੱਥੇ ਕੀ ਕੰਮ ਕਰਨਾ ਸ਼ੁਰੂ ਕੀਤਾ? ਸਕੂਲ ਦੇ ਬਾਹਰ ਇਹਨੇ ਇੱਕ ਸਕੂਲ ਪਿਕ ਕੀਤਾ, ਇੱਕ ਏਰੀਆ ਪਿਕ ਕੀਤਾ ਜਿੱਥੇ 2 ਜਾਂ 3 ਸਕੂਲ ਸੀਗੇ ਤੇ ਉਹਨਾਂ ਦੇ ਪਿੱਛੇ ਇੱਕ ਬਹੁਤ ਵੱਡਾ ਜੰਗਲ ਸੀ। ਉਹ ਏਰੀਆ ਜੰਗਲੀ ਏਰੀਆ ਸੀ, ਉਹਦੇ ਬਿਲਕੁਲ ਨਾਲ ਲੱਗਦੇ 2 ਜਾਂ 3 ਸਕੂਲ ਸੀਗੇ। ਤੇ ਇਹਨੇ ਉੱਥੇ ਉਸ ਏਰੀਏ ਨੂੰ, ਜਦੋਂ ਇਹ ਦਸੰਬਰ 84 ਚ ਪਹੁੰਚਦਾ, ਇਹ ਕੁਛ ਦਿਨ ਉੱਥੇ ਫਿਰਦਾ, ਉਹ ਏਰੀਆ ਨੂੰ ਚੰਗੀ ਤਰ੍ਹਾਂ ਦੇਖਦਾ ਤੇ ਇਹਨੂੰ ਉਹ ਪਾਰਟਿਕੂਲਰ ਜਗ੍ਹਾ ਆਪਣੇ ਲਈ ਪਰਫੈਕਟ ਲੱਗਦੀ ਹੈ। ਇੱਕ ਤਾਂ ਸਕੂਲ ਨੇ, ਉੱਥੇ ਸਟੇਸ਼ਨਰੀ ਦਾ ਸਮਾਨ ਵਿਕਣਾ ਵਾ, ਤਾਂ ਉੱਥੇ ਪੈਨ, ਕਾਪੀਆਂ, ਕਿਤਾਬਾਂ, ਇਹੋ ਜਿਹਾ ਕੁਛ ਬਾਹਰ ਵੇਚਣਾ ਸ਼ੁਰੂ ਕਰਦਾ ਵਾ। ਤੇ ਨਾਲ ਇਹਦੇ ਲਈ ਆਪਣੇ ਜੁਰਮਾਂ ਨੂੰ ਛੁਪਾਉਣਾ, ਇੱਕ ਬੱਚੇ ਨੂੰ ਮਾਰਨ ਤੋਂ ਬਾਅਦ ਉਹਨੂੰ ਜੰਗਲਾਂ ਦੇ ਵਿੱਚ ਸਿੱਟ ਦੇਣਾ, ਇਹਦੇ ਲਈ ਇੱਕ ਪਰਫੈਕਟ ਜਗ੍ਹਾ। ਤੇ ਇਸੇ ਕਰਕੇ ਇਹ ਬਹੁਤ ਲੰਬਾ ਟਾਈਮ ਤੱਕ ਉਹਨਾਂ ਦੀਆਂ ਨਜ਼ਰਾਂ ਤੋਂ ਬਚਿਆ ਰਿਹਾ। ਕਿਉਂ? ਕਿਉਂਕਿ ਉਹ ਬੱਚੇ ਗਾਇਬ ਹੁੰਦੇ ਸੀ ਪਰ ਉਹਨਾਂ ਦੀਆਂ ਡੈੱਡ ਬੋਡੀਜ਼ ਕਦੇ ਨਹੀਂ ਮਿਲੀਆਂ। ਤਾਂ ਪੁਲਿਸ ਬਹੁਤ ਟਾਈਮ ਤੱਕ ਇਸ ਥਿਉਰੀ ਉੱਪਰ ਕੰਮ ਕਰਦੀ ਰਹੀ ਕਿ ਇਹਨਾਂ ਬੱਚਿਆਂ ਨੂੰ, ਮਤਲਬ ਇੱਕ ਬਹੁਤ ਵੱਡੇ, ਪੂਰੀ ਦੁਨੀਆ 'ਚ ਬਹੁਤ ਸਾਰੇ ਰੈਕਟ ਇਹੋ ਜਿਹੇ ਹੈਗੇ ਆ ਜਿਹੜੇ ਬੱਚਿਆਂ ਨੂੰ ਕਿਡਨੈਪ ਕਰਕੇ ਕਿਤੇ ਹੋਰ ਲੈ ਜਾਂਦੇ ਆ ਤੇ ਉਹਨਾਂ ਤੋਂ ਮਜ਼ਦੂਰੀ ਕਰਵਾਉਂਦੇ ਆ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਇਸ ਤਰ੍ਹਾਂ ਦੇ ਕੰਮ ਕਰਦੇ ਆ। ਉਹਨਾਂ ਨੂੰ ਇਹ ਲੱਗ ਰਿਹਾ ਸੀ, ਤਾਂ ਉਹ ਇੱਕ ਚਾਲੀ ਇੱਕ ਡਿਫਰੈਂਟ ਐਂਗਲ ਦੇ ਉੱਪਰ ਰਹੇ ਸੀ। ਪਰ ਫਾਈਨਲੀ ਉਹੀ ਆ, ਗਿਣਤੀ ਵੱਧਦੀ ਗਈ, ਗਿਣਤੀ ਇੰਨੀ ਜ਼ਿਆਦਾ ਵਧੀ ਕਿ ਇਹ ਸਭ ਕੁਝ ਹੋਇਆ। ਹੁਣ ਆ ਜਾਂਦਾ 26 ਫਰਵਰੀ 1986। 26 ਫਰਵਰੀ 1986 ਨੂੰ ਦੋ ਪੁਲਿਸ ਵਾਲੇ ਰਾਤ ਨੂੰ ਗਸ਼ਤ ਕਰ ਰਹੇ ਆ ਉਸੇ ਏਰੀਏ ਦੇ ਵਿੱਚ। ਉਹਨਾਂ ਨੂੰ ਕੁਝ ਨਹੀਂ ਪਤਾ, ਉਹਨਾਂ ਨੂੰ ਬਾਰਬੋਸਾ ਬਾਰੇ ਕੋਈ ਚੀਜ਼ ਨਹੀਂ, ਨਾ ਉਹਨਾਂ ਦਾ ਉਹਦੇ ਉੱਪਰ ਸ਼ੱਕ ਹੈਗਾ। ਪਰ ਉਹ ਜਦੋਂ ਰਾਤ ਨੂੰ ਕਿਸੇ ਇੱਕ ਏਰੀਏ ਚੋਂ ਲੰਘ ਰਹੇ ਆ, ਉਹੀ ਏਰੀਆ ਜਿੱਥੇ ਇਹ ਸਭ ਕੁਝ ਹੈਗਾ, ਜਿੱਥੇ ਸਕੂਲ ਨੇ, ਜਿੱਥੇ ਰੇਹੜੀ ਲਾਉਂਦਾ ਤੇ ਜਿਹਦੇ ਪਿੱਛੇ ਇੱਕ ਬਹੁਤ ਵੱਡਾ ਜੰਗਲ ਆ, ਇਹਨਾਂ ਨੂੰ ਆਪਣੇ ਸਾਹਮਣੇ ਮਤਲਬ ਇੱਕ ਅਧਖੜ ਉਮਰ ਦਾ, ਅਧਖੜ ਤੋਂ ਵੀ ਮਤਲਬ ਜ਼ਿਆਦਾ ਉਮਰ ਦਾ ਇੱਕ ਬੰਦਾ ਜਾਂਦਾ ਦਿਖ ਰਿਹਾ ਵਾ। ਉਹਦੇ ਇੱਕ ਹੱਥ ਦੇ ਵਿੱਚ ਇੱਕ ਕਿਤਾਬ ਆ, ਦੂਸਰੇ ਹੱਥ ਦੇ ਵਿੱਚ ਉਹਦੇ ਇੱਕ ਬੋਰੀ ਫੜੀ ਹੋਈ ਆ, ਉਹਦੇ ਕੱਪੜੇ ਵੀ ਗੰਦੇ ਲੱਗ ਰਹੇ ਆ ਤੇ ਦੂਰ ਤੋਂ ਉਹਨਾਂ ਨੂੰ ਇਹ ਲੱਗ ਰਿਹਾ ਕਿ ਇਹ ਬੋਰੀ ਵੀ ਮਤਲਬ ਇਹ ਲਾਲ ਰੰਗ ਦੀ ਹੋਈ ਹੋਈ ਆ। ਉਹ ਵੈਸੇ ਹੀ ਉਹਨੂੰ ਰੋਕ ਲੈਂਦੇ ਆ ਇੱਕ ਸ਼ੱਕ ਦੇ ਆਧਾਰ ਤੇ, ਜਿਵੇਂ ਵੈਸੇ ਹੀ ਰਾਤ ਹੈਗੀ ਆ ਕਿ ਪੁੱਛ ਲੈਣਗੇ ਵੀ ਕੀ ਕਰਦਾ ਫਿਰਦਾ ਤੂੰ, ਕੀ ਹੈਗਾ। ਉਹਨਾਂ ਨੂੰ ਵੈਸੇ ਹੀ ਅਜੀਬ ਤਰ੍ਹਾਂ ਦਾ ਬੰਦਾ ਲੱਗਦਾ ਕਿ ਉਹਦੇ ਇੱਕ ਹੱਥ 'ਚ ਇੱਕ ਬਹੁਤ ਮੋਟੀ ਸਾਰੀ ਕਿਤਾਬ ਆ, ਦੂਸਰੇ ਹੱਥ 'ਚ ਇੱਕ ਬੋਰੀ ਆ ਤੇ ਬੋਰੀ ਦਾ ਰੰਗ ਉਹਨਾਂ ਨੂੰ ਦੂਰੋਂ ਥੋੜਾ ਲਾਲ ਲੱਗਦਾ, ਤਾਂ ਉਹ ਵੈਸੇ ਹੀ ਰੋਕਦੇ ਆ। ਹੁਣ ਜਦੋਂ ਉਹ ਦੇਖਦੇ ਆ ਤਾਂ ਉਹ ਕਿਤਾਬ ਜਿਹੜੀ ਹੁੰਦੀ ਆ, ਉਹ ਦੁਨੀਆ ਦੀ ਇੱਕ ਬਹੁਤ ਫੇਮਸ ਕਿਤਾਬ ਹੈਗੀ ਆ, crime and punishment, Nikolai Fyodor Dostoevsky ਦੀ ਲਿਖੀ ਹੋਈ, ਬਹੁਤ ਮਸ਼ਹੂਰ ਰਾਈਟਰ ਰਸ਼ੀਅਨ, ਪੂਰੀ ਦੁਨੀਆ 'ਚ ਨਾਮ। ਪਰ ਦੂਸਰੇ ਪਾਸੇ ਉਸ ਬੋਰੀ ਦੇ ਵਿੱਚ ਕੀ ਹੈਗਾ? ਇੱਕ ਬੱਚੇ ਦੇ ਕੱਪੜੇ ਪੂਰੇ ਖੂਨ ਦੇ ਨਾਲ ਲੱਥਪੱਥ ਨੇ ਤੇ ਉਹ ਬੋਰੀ ਉਸ ਖੂਨ ਦੇ ਨਾਲ ਖੁਦ ਵੀ ਪੂਰੀ ਲਾਲ ਹੋਈ। ਕਹਾਣੀ ਖਤਮ ਹੋ ਜਾਂਦੀ ਹੈ, ਬਾਰਬੋਸਾ ਨੂੰ ਫੜ ਲਿਆ ਜਾਂਦਾ। ਬਾਰਬੋਸਾ ਨੂੰ ਜਦੋਂ ਹੀ ਉਹ ਪੁੱਛਤਾਛ ਕਰਦੇ ਆ ਤਾਂ ਪੁੱਛਤਾਛ ਕਰਨ ਦੀ ਕੋਈ ਲੋੜ ਹੁੰਦੀ ਨਹੀਂ ਤੇ ਡੇਨੀਅਲ ਕਮਾਰੋ ਬਾਰਬੋਸਾ ਉਹਨਾਂ ਨੂੰ ਖੁਦ ਹੀ ਕਹਿ ਦਿੰਦਾ ਕਿ ਤੁਸੀਂ ਜਿਹਨੂੰ ਲੱਭ ਰਹੇ ਹੋ ਉਹ ਮੈਂ ਆ। ਤੇ ਜਦੋਂ ਪੁੱਛਦੇ ਆ ਕਿ ਗਿਣਤੀ ਪੁੱਛਦੇ ਆ ਤਾਂ ਉਹ ਕਹਿੰਦਾ ਕਿ ਮੈਨੂੰ ਕੋਈ ਗਿਣਤੀ ਨਹੀਂ ਪਤਾ, ਕੋਈ ਗਿਣਤੀ ਹੈ ਹੀ ਨਹੀਂ ਗੀ, ਕੁਝ ਸੈਂਕੜੇ ਹੋ ਸਕਦੀ। ਇਹ ਬਾਰਬੋਸਾ ਕਹਿੰਦਾ। ਸਿਰਫ 2 ਸਾਲ ਰਿਹਾ ਉਹ ਇਕੁਆਡੋਰ ਦੇ ਵਿੱਚ, ਪਰ ਉਹ ਗਿਣਤੀ ਕਹਿੰਦਾ ਕੁਝ 100 ਹੋ ਸਕਦੀ ਹੈ। ਜੇ ਆਪਾਂ 2 ਸਾਲ ਦੇ ਦਿਨ ਵੀ ਗਿਣ ਲਈਏ ਤਾਂ 725 ਤੋਂ ਜ਼ਿਆਦਾ ਨਹੀਂ ਬਣਦੇ। ਤਾਂ ਤੁਸੀਂ ਦੇਖੋ ਕਿ ਉਹਦੇ crime ਦੀ ਜਿਹੜੀ ਫਰੀਕੁਐਂਸੀ ਹੈਗੀ ਵੀ ਕਿੰਨੀ ਛੇਤੀ ਛੇਤੀ ਉਹ crime ਕਰ ਰਿਹਾ, ਇੱਥੋਂ ਉਹ ਪਤਾ ਲੱਗ ਰਿਹਾ ਕਲੀਅਰ। ਹੁਣ ਇਕੁਆਡੋਰ ਦਾ ਜਿਹੜਾ ਕਾਨੂੰਨ ਹੈਗਾ ਵਾ ਉਸ ਟਾਈਮ ਦਾ, ਮੈਨੂੰ ਅੱਜ ਦਾ ਨਹੀਂ ਪਤਾ, ਜਿਹੜੀ ਚੀਜ਼ ਮੈਨੂੰ ਨਹੀਂ ਪਤਾ ਮੈਨੂੰ ਨਹੀਂ ਪਤਾ। ਇਕੁਆਡੋਰ ਦਾ ਕਾਨੂੰਨ ਉਸ ਟਾਈਮ ਦੇ ਵਿੱਚ 80ਵਿਆਂ ਦੇ ਦਸ਼ਕ ਦੇ ਵਿੱਚ, ਦਹਾਕੇ ਦੇ ਵਿੱਚ ਮੈਕਸਿਮਮ ਜਿਹੜੀ ਤੁਹਾਨੂੰ ਜੇਲ੍ਹ ਹੋ ਸਕਦੀ ਆ ਉਹ 16 ਸਾਲ ਦੀ ਆ, ਇਸ ਤੋਂ ਵੱਧ ਦੀ ਸਜ਼ਾ ਨਹੀਂ ਹੋ ਸਕਦੀ ਤੁਹਾਨੂੰ ਕਿਸੇ ਵੀ ਜੁਰਮ ਦੇ ਵਿੱਚ। ਤਾਂ ਉਹਨੂੰ 16 ਸਾਲ ਦੀ ਕੈਦ ਹੁੰਦੀ ਆ 1989 ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਉਹ ਕਹਾਣੀ ਦੱਸਦਾ ਅੱਗੇ। ਉੱਥੇ ਜੇਲ੍ਹ ਦੇ ਵਿੱਚ, ਜਿਹੜੀ ਜੇਲ੍ਹ 'ਚ ਇਹਨੂੰ ਰੱਖਿਆ ਜਾਂਦਾ, ਉਸੇ ਜੇਲ੍ਹ ਦੇ ਵਿੱਚ ਇਹਦੀ ਕੋਠੜੀ ਦੇ ਬਿਲਕੁਲ ਨਾਲ ਦੀ ਕੋਠੜੀ ਹੁੰਦੀ ਆ ਪੈਡਰੋ ਅਲੋਂਜ਼ੋ ਲੋਪੈਜ਼ ਦੀ। ਜੇ ਤੁਸੀਂ ਸਰਚ ਕਰੋਗੇ ਪੈਡਰੋ ਅਲੋਂਜ਼ੋ ਲੋਪੈਜ਼, ਉਹਨੂੰ ਇੱਕ ਮੌਨਸਟਰ ਕਿਹਾ ਜਾਂਦਾ। ਕਈ ਲੋਕ ਇਹ ਵੀ ਕਹਿੰਦੇ ਆ ਕਿ ਉਹ ਜਿਉਂਦਾ ਬੰਦਾ ਹੀ ਨਹੀਂ ਸੀਗਾ, ਉਹ ਕੋਈ ਆਤਮਾ ਸੀ, ਸ਼ੈਤਾਨ ਆਤਮਾ ਸੀਗੀ। ਉਹਦੇ ਕਿੰਨੇ ਰੇਪ ਨੇ ਛੋਟੇ ਬੱਚਿਆਂ ਦੇ, ਕਿੰਨੇ ਮਰਡਰ ਨੇ, ਇਹਦੀ ਅੱਜ ਤੱਕ ਕੋਈ ਗਿਣਤੀ ਨਹੀਂ ਹੋਈ। ਤਾਂ ਇਤਿਹਾਸ ਦੇ ਇੱਕ ਟਾਈਮ ਦੇ ਵਿੱਚ ਇਹ ਦੋਨੇ ਬੰਦੇ ਜਦੋਂ ਐਕਟਿਵ ਸੀ, crime ਕਰ ਰਹੇ ਸੀ, ਉਦੋਂ ਵੀ ਇੱਕੋ ਏਰੀਏ 'ਚ ਕਰ ਰਹੇ ਸੀ, ਤੇ ਜਦੋਂ ਇਹਨਾਂ ਨੂੰ ਜੇਲ੍ਹ ਹੋਈ, ਇਹ ਦੋਨੇ ਸੇਮ, ਮਤਲਬ ਬਰਾਬਰ ਬਰਾਬਰ ਕਾਲ ਕੋਠੜੀਆਂ ਦੇ ਵਿੱਚ ਬੰਦ ਸੀਗੇ ਇਹ ਦੋਨੇ ਬੰਦੇ। ਤੇ ਜੇ ਇਹਨਾਂ ਦੋਨਾਂ ਦੇ ਮਤਲਬ ਸ਼ਿਕਾਰਾਂ ਦੀ ਗਿਣਤੀ, ਜਿਹਨਾਂ ਨੂੰ ਮਤਲਬ ਆਪਾਂ ਕਹਿੰਦੇ ਕਿ ਜਿਹੜੇ ਲੋਕ ਇਹਨਾਂ ਦਾ ਸ਼ਿਕਾਰ ਹੋਏ, ਜਿਹੜੇ ਬੱਚੇ ਇਹਨਾਂ ਦਾ ਸ਼ਿਕਾਰ ਹੋਏ, ਜਿਹਨਾਂ ਦੀ ਟੋਟਲ ਗਿਣਤੀ ਕਰ ਲਈਏ, ਜੋੜ ਲਈਏ, ਤਾਂ ਉਹ ਪਤਾ ਹੀ ਨਹੀਂ ਕਿੰਨੀ ਕੁ ਜ਼ਿਆਦਾ ਬਣੂਗੀ। ਜਿਵੇਂ ਬਾਰਬੋਸਾ ਨੇ ਕੋਲੰਬੀਆ ਤੇ ਇਕੁਆਡੋਰ ਦੇ ਵਿੱਚ ਕੀਤੇ ਸੀ, ਉਸੇ ਤਰ੍ਹਾਂ ਹੀ ਅਲੋਂਜ਼ੋ ਲੋਪੈਜ਼ ਨੇ ਨਾਲ ਇੱਕ ਹੋਰ ਨਾਮ ਜੋੜਿਆ ਹੋਇਆ ਸੀ ਆਪਣੇ ਨਾਲ, ਇੱਕ ਹੋਰ ਦੇਸ਼ ਸੀ, ਉਹ ਸੀਗਾ ਪੇਰੂ। ਇਹ ਸਾਰੇ ਦੱਖਣੀ ਅਮਰੀਕਾ ਮਹਾਦੀਪ ਦੇ ਦੇਸ਼ ਨੇ, ਇਕੱਠੇ ਇਕੱਠੇ ਜੁੜੇ ਜੁੜੇ ਦੇਸ਼ ਨੇ। ਤਾਂ ਉਸ ਟਾਈਮ ਦੇ ਉੱਪਰ ਆਉਣਾ ਜਾਣਾ ਜਾਂ ਉਸ ਤਰ੍ਹਾਂ ਬੜਾ ਇਹਨਾਂ ਲਈ ਸੌਖਾ ਰਿਹਾ। 89 ਦੇ ਵਿੱਚ ਇਹਨੂੰ ਜੇਲ੍ਹ ਹੁੰਦੀ ਆ, 1994 ਆ ਜਾਂਦਾ, ਜੇਲ੍ਹ ਇਹਨੂੰ ਹੋਈ ਆ 16 ਸਾਲ ਦੀ। ਹੁਣ ਇਹਦੇ ਮਰਨ ਦੀ ਜਿਹੜਾ ਕਿੱਸਾ ਵਾ, ਉਹ ਆਪਣੇ ਆਪ 'ਚ ਇੱਕ ਬਹੁਤ ਦਿਲਚਸਪ ਆ। 94 ਆ ਜਾਂਦਾ, 16 ਸਾਲ ਦੀ ਕੈਦ ਹੋਈ ਆ, ਹਾਲੇ ਪੰਜਵਾਂ ਜਾਂ ਛੇਵਾਂ ਸਾਲ ਚੱਲ ਰਿਹਾ। ਹੁਣ ਇਹਨੂੰ ਜੇਲ੍ਹ ਹੋਈ ਹੋਈ ਆ ਇਕੁਆਡੋਰ ਦੇ ਵਿੱਚ। ਕੋਈ ਇੱਕ ਬੰਦਾ ਜਿਹਦੀ ਬੇਟੀ ਨੂੰ ਇਹਨੇ ਮਾਰਿਆ ਕੋਲੰਬੀਆ ਦੇ ਵਿੱਚ ਕੁਝ ਸਾਲ ਪਹਿਲਾਂ, ਉਹ ਹਾਲੇ ਵੀ ਇਹਦੀ ਭਾਲ ਕਰ ਰਿਹਾ ਵਾ। ਇੱਕ ਪਿਤਾ ਜਿਹਦੀ ਬੇਟੀ ਘਰੋਂ ਗਈ, ਘਰ ਵਾਪਸ ਨਹੀਂ ਆਈ, ਉਹ ਉਡੀਕ ਰਿਹਾ ਵਾ ਇੰਨੇ ਟਾਈਮ ਤੋਂ। ਪਰ ਉਹਦਾ ਦਿਲ ਉਸ ਦਿਨ ਸ਼ਾਇਦ ਟੁੱਟ ਜਾਂਦਾ ਜਾਂ ਖੁਸ਼ ਹੁੰਦਾ ਜਦੋਂ ਉਹਨੂੰ ਉਹ ਕੋਲੰਬੀਆ ਦੀ ਪ੍ਰੈਸ ਜਿਹੜੀ ਹੈਗੀ ਆ, ਮੀਡੀਆ, ਜਦੋਂ ਅਖਬਾਰਾਂ ਵਿੱਚ ਲਾ ਦਿੰਦੇ ਆ ਕਿ ਉਹ ਕੈਦ ਦੇ ਵਿੱਚੋਂ ਨਿਕਲਿਆ, ਪਾਣੀ 'ਚ ਗਿਆ ਤੇ ਉਹਨੂੰ ਸ਼ਾਰਕਾਂ ਨੇ ਖਾ ਲਿਆ ਤੇ ਉਹ ਮਰ ਗਿਆ। ਪਰ ਫਾਈਨਲੀ ਜਦੋਂ ਇਕੁਆਡੋਰ ਤੋਂ ਇਹ ਖਬਰਾਂ ਆਉਂਦੀਆਂ ਨੇ ਮੀਡੀਆ ਦੇ ਵਿੱਚ ਕਿ ਉਹਨੂੰ ਇੰਨੇ ਸਾਲ ਬਾਅਦ ਇਕੁਆਡੋਰ 'ਚ ਫੜਿਆ ਗਿਆ ਤੇ ਅੱਜ ਉਹ ਕੈਦ ਦੇ ਵਿੱਚ ਆ, ਤਾਂ ਉਹ ਪਿਤਾ ਇਕੁਆਡੋਰ ਜਾਂਦਾ, ਜੇਲ੍ਹ ਦਾ ਪਤਾ ਕਰਦਾ, ਇੱਕ ਕੋਈ ਇਹੋ ਜਿਹਾ crime ਕਰਦਾ ਕਿ ਜਿਹਦੇ ਨਾਲ ਉਹਨੂੰ ਉਸੇ ਜੇਲ੍ਹ ਦੇ ਵਿੱਚ ਰੱਖਿਆ ਜਾਏ। ਇੱਕ ਬੰਦਾ, ਉਹਦੀ ਆਪਣੀ ਕਹਾਣੀ ਆ, ਜਿਹੜਾ ਇੰਨੇ ਸਾਲ ਤੋਂ, ਹੁਣ ਇੱਥੇ ਮਤਲਬ ਆਪਾਂ ਨੂੰ ਇੱਕਦਮ ਮੈਨੂੰ ਸ਼ਹੀਦ ਊਧਮ ਸਿੰਘ ਵਾਲੀ ਉਹ ਕਹਾਣੀ ਯਾਦ ਆਈ ਕਿ ਇੱਕ ਬੰਦਾ ਜਿਹਨੇ ਸੋਚਿਆ ਕਿ ਮੈਂ ਇਹ ਤੋਂ ਬਦਲਾ ਲਵਾਂਗਾ ਤੇ ਫਾਈਨਲੀ ਉਹਨੇ ਬਦਲਾ ਲਿਆ। ਇੱਕ ਪਿਤਾ ਜਿਹਦੀ ਬੇਟੀ ਚਲੀ ਗਈ, ਉਹ ਇੱਕ ਟਾਈਮ ਚੁੱਪ ਕਰਕੇ ਬੈਠ ਗਿਆ ਕਿ ਹਾਂ, ਉਹ ਬੰਦਾ ਮਰ ਗਿਆ, ਪਰ ਜਦੋਂ ਹੀ ਉਹਨੂੰ ਵਾਪਸ ਪਤਾ ਲੱਗਿਆ ਤਾਂ ਉਹ ਦੁਬਾਰਾ ਐਕਟਿਵ ਹੋਇਆ, ਉਹਦੇ ਅੰਦਰ ਦਾ ਬਦਲਾ ਵਾਪਸ ਆਇਆ। ਉਹ ਬੰਦਾ ਕੋਲੰਬੀਆ ਤੋਂ ਇਕੁਆਡੋਰ ਗਿਆ, ਇਕੁਆਡੋਰ ਜਾ ਕੇ ਉਹਨੇ ਇੱਕ crime ਕੀਤਾ, ਉਸੇ ਜੇਲ੍ਹ ਦੇ ਵਿੱਚ ਗਿਆ ਤੇ ਫਾਈਨਲੀ ਨਵੰਬਰ 94 ਨੂੰ ਉਹਨੂੰ ਮੌਕਾ ਮਿਲਿਆ ਤੇ ਉਹਨੇ ਆਪਣੇ ਹੱਥੀਂ ਡੈਨੀਅਲ ਕਮਾਰੋ ਬਾਰਬੋਸਾ ਦਾ ਕਤਲ ਕੀਤਾ ਤੇ ਆਪਣੀ ਬੇਟੀ ਦਾ ਬਦਲਾ ਲਿਆ। ਸਿਰਫ ਆਪਣੀ ਬੇਟੀ ਦਾ ਬਦਲਾ ਨਹੀਂ ਲਿਆ, ਹੋਰ ਸੈਂਕੜੇ ਬੇਟੀਆਂ ਜਿਨ੍ਹਾਂ ਦੇ ਪਿਤਾ ਉਹਨਾਂ ਦਾ ਬਦਲਾ ਨਹੀਂ ਲੈ ਸਕੇ, ਤਾਂ ਉਸ ਤਰ੍ਹਾਂ ਦੇ ਨਾਲ ਇਸ ਇਨਸਾਨ ਤੋਂ ਉਹਦਾ ਬਦਲਾ ਉਸ ਪਿਤਾ ਇੱਕ ਨੇ ਲਿਆ। ਤਾਂ ਨਵੰਬਰ 94 ਨੂੰ ਇਹ ਕਹਾਣੀ ਇਹਦੀ ਉੱਥੇ ਇਕੁਆਡੋਰ ਦੀ ਉਸ ਜੇਲ੍ਹ 'ਚ ਖਤਮ ਹੁੰਦੀ ਹੈ। ਪਰ ਹੁਣ ਇਹ ਕਹਾਣੀ ਤਾਂ ਇੱਥੇ ਖਤਮ ਹੋਈ। ਮੇਰੀ ਇੱਕ ਸੋਚ ਰਹਿੰਦੀ ਆ ਕਿ ਮੈਂ ਤੁਹਾਨੂੰ ਜੁਰਮ ਦੀਆਂ ਕਹਾਣੀਆਂ ਸੁਣਾਉਣਾ, ਪਰ ਥੋੜਾ ਇੱਕ ਦਿਮਾਗ 'ਚ ਪਿੱਛੇ ਕਿਸੇ ਹਿੱਸੇ ਦੇ ਵਿੱਚ ਉਹ ਰਹਿੰਦਾ ਕਿ ਆਪਾਂ ਨੂੰ ਲੱਗਦਾ ਆਪਾਂ ਨੂੰ ਇਹ ਬੜੀਆਂ ਦਿਲਚਸਪ ਲੱਗਦੀਆਂ, ਰੋਚਕ ਲੱਗਦੀਆਂ, ਪਰ ਅਸਲ ਦੇ ਵਿੱਚ ਕਿਸੇ ਦਾ ਬਹੁਤ ਦੁਖਦਾਈ ਅੰਤ ਹੋਇਆ ਹੁੰਦਾ, ਕਿਸੇ ਦੀ ਜ਼ਿੰਦਗੀ ਇਸ ਤਰ੍ਹਾਂ ਦੀ ਹੋ ਗਈ। ਤਾਂ ਇਹ ਤੋਂ ਜੇ ਕੁਝ ਸਿੱਖਣ ਨੂੰ ਮਿਲ ਜੇ ਤਾਂ ਉਹ ਜੋ ਮੈਨੂੰ ਲੱਗਦਾ ਪਰਸਨਲ ਲੈਵਲ ਦੇ ਉੱਪਰ, ਨਿੱਜੀ ਤੌਰ ਦੇ ਉੱਪਰ, ਉਹ ਇਹ ਹੈਗਾ, ਸਭ ਤੋਂ ਪਹਿਲਾਂ ਇਹਦੇ ਵਿੱਚ ਵਿਕਟਮ ਜਿਹੜਾ ਇਸ ਪੂਰੇ ਕੇਸ ਦਾ ਸ਼ਿਕਾਰ ਹੋਇਆ ਵਾ, ਇਸ ਪੂਰੇ ਵਰਤਾਰੇ ਦਾ, ਉਹ ਖੁਦ ਡੈਨੀਅਲ ਕਮਾਰੋ ਬਾਰਬੋਸਾ ਸੀ। ਇੱਕ ਛੋਟਾ ਬੱਚਾ ਹੁੰਦਾ, ਉਹਦੀ ਸਾਈਕੀ, ਮਾਨਸਿਕਤਾ ਬਹੁਤ ਸੌਫਟ ਹੁੰਦੀ ਆ, ਕਮਜ਼ੋਰ ਹੁੰਦੀ ਆ। ਜੋ ਇਹਦੇ ਖੁਦ ਨਾਲ ਹੋਇਆ, ਲੜਕੀਆਂ ਦੀ ਤਰ੍ਹਾਂ ਇਹਨੂੰ ਬਣਾਇਆ ਗਿਆ, ਤਾਂ ਸ਼ਾਇਦ ਕਿਤੇ ਲੜਕੀਆਂ ਦੇ ਪ੍ਰਤੀ, ਕਿਉਂਕਿ ਇਹਨੂੰ ਲੜਕੀ ਲੜਕੀ ਕਰਕੇ ਛੇੜਿਆ ਜਾਂਦਾ ਸੀ ਇੰਨੇ ਮੁੰਡਿਆਂ ਦੁਆਰਾ। ਜਿਹੜੇ ਵੀ ਮੇਰੇ ਦੋਸਤ ਮੇਰਾ ਵੀਡੀਓ ਦੇਖ ਰਹੇ, ਆਪਾਂ ਸਾਰੇ ਸਕੂਲਾਂ 'ਚ ਰਹੇ ਆ, ਆਪਾਂ ਨੂੰ ਪਤਾ ਕਿ ਆਪਾਂ ਮਤਲਬ ਇੱਕ ਦੂਜੇ ਨੂੰ ਕਿਵੇਂ ਤੰਗ ਕਰਦੇ ਆ, ਛੇੜਦੇ ਆ, ਮੁੰਡੇ ਇਹੋ ਜਿਹਾ ਕੁਝ ਕਰਦੇ ਰਹਿੰਦੇ ਆ। ਤੇ ਇਹਨੂੰ ਜਦੋਂ ਛੇੜਿਆ ਗਿਆ ਤਾਂ ਸ਼ਾਇਦ ਇਹਦੇ ਦਿਲ ਦੇ ਵਿੱਚ ਉਦੋਂ ਹੀ ਕਿਤੇ ਨਫ਼ਰਤ ਉਹ ਬਣ ਗਈ ਸਾਰੀ। ਬਾਕੀ ਜਿਹੜੀ ਇਹਦੇ ਨਾਲ ਕੁੱਟਮਾਰ ਹੋਈ, ਉਹ ਜਿਹੜਾ ਵਾਇਲੈਂਸ ਇਹਦੇ ਨਾਲ ਹੋਇਆ, ਜਦੋਂ ਇਹ ਵੱਡਾ ਹੋਇਆ ਤੇ ਆਪ ਵੀ ਇੱਕ ਅਜੀਬ ਬਿਰਤੀ ਦਾ ਬਣ ਗਿਆ, ਜਿਹੜਾ ਸਿਰਫ ਬਦਲਾ ਲੈਣਾ ਚਾਹੁੰਦਾ ਸੀ। ਪਰ ਜੇ ਦੂਸਰੇ ਪਾਸੇ ਦੇਖੀਏ ਤਾਂ ਇੱਕ ਬਹੁਤ ਪੜ੍ਹਿਆ ਲਿਖਿਆ ਇਨਸਾਨ ਸੀ। ਹੋ ਸਕਦਾ ਜਿਹਨੂੰ ਸ਼ੁਰੂ 'ਚ ਪਿਆਰ ਮਿਲਿਆ ਹੁੰਦਾ, ਇਹਦੇ ਘਰਦਿਆਂ ਨੇ ਇਹਨੂੰ ਚੰਗੀ ਤਰ੍ਹਾਂ ਰੱਖਿਆ ਹੁੰਦਾ, ਤਾਂ ਉਹਦਾ ਜਿਹੜਾ ਕਰੀਅਰ ਸੀ, ਉਹਦਾ ਜਿਹੜਾ ਫਿਊਚਰ ਸੀ, ਉਹ ਕਿਸੇ ਹੋਰ ਪਾਸੇ ਨਿਕਲ ਜਾਂਦਾ। ਕਿਉਂਕਿ ਇਹਦੀਆਂ ਜੋ ਬਾਅਦ ਦੇ ਵਿੱਚ ਇੰਟਰਵਿਊਜ਼, ਮੈਂ ਫਿਰ ਇੰਟਰਵਿਊ ਕਹਤਾ, ਜਦੋਂ ਪੁਲਿਸ ਵਾਲਿਆਂ ਨੇ ਤੋਂ ਇਨਵੈਸਟੀਗੇਸ਼ਨ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਇਨਸਾਨ ਆ ਇਹ, ਤੇ ਇਹਦੇ ਕੋਲ ਤੁਹਾਡੀ ਹਰ ਗੱਲ ਦਾ ਜਵਾਬ ਆ, ਹਰੇਕ ਗੱਲ ਦਾ। ਇੰਨੇ ਕਤਲ ਕਰਨ ਤੋਂ ਬਾਅਦ ਵੀ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ, ਐਸੇ ਐਸੇ ਲੋਕਾਂ ਦੀਆਂ ਤੁਹਾਨੂੰ ਗੱਲਾਂ ਸੁਣਾ ਦਿੰਦਾ ਵਾ ਵਿੱਚ। ਹੁਣ ਦੂਸਰੀ ਚੀਜ਼ ਹੈਗੀ ਆ, ਇੱਥੇ ਇੱਕ ਗੱਲ ਆਈ ਆ ਬੈਡ ਪੇਰੈਂਟਿੰਗ ਦੀ, ਮਤਲਬ ਮਾਂ-ਬਾਪ ਨੇ ਜੋ ਗਲਤੀਆਂ ਕੀਤੀਆਂ। ਦੂਸਰੀ ਚੀਜ਼, ਹੁਣ ਜਿਹੜੇ ਇਹਦੇ ਸ਼ਿਕਾਰ ਹੋਏ ਬੱਚੇ ਨੇ, ਮਤਲਬ ਉਹ ਬਹੁਤ ਛੋਟੀ ਉਮਰ ਦੇ ਬੱਚੇ ਨੇ, ਤਾਂ ਇੱਕ ਮੇਰਾ ਵੈਸੇ ਹੀ ਇੱਕ ਸੋਚਣਾ ਵਾ ਕਿ ਇੰਨੀ ਛੋਟੀ ਉਮਰ ਦਾ ਬੱਚਾ, ਜੇ ਤੁਹਾਡਾ ਮਾਹੌਲ ਵੀ ਉੱਥੇ ਇੰਨਾ ਗੰਦਾ ਵਾ, ਉਹ ਇੰਨੀ ਬੁਰੀ ਸਮਾਜ ਹੈਗਾ, ਉਹ ਇਕੱਲੇ ਕਿਉਂ ਤੁਰੇ ਫਿਰ ਰਹੇ ਹੈਗੇ ਆ? ਈਵਨ ਸਕੂਲ ਤੋਂ ਇਕੱਲੇ ਕਿਉਂ ਘਰ ਆ ਰਹੇ ਹੈਗੇ ਆ, ਜਾਂ ਉਹ ਗਲੀਆਂ ਦੇ ਵਿੱਚ ਇਕੱਲੇ ਕਿਉਂ ਤੁਰੇ ਫਿਰ ਰਹੇ ਇੰਨੇ ਛੋਟੇ ਬੱਚੇ, ਉਹ ਲੜਕੀਆਂ ਜਿਹੜੀਆਂ 6 ਤੋਂ 11 ਸਾਲ ਦੀਆਂ ਨੇ? ਜਦੋਂ ਆਪਾਂ ਨੂੰ ਪਤਾ ਵਾ ਕਿ ਮਾਹੌਲ ਚੰਗਾ ਨਹੀਂ ਹੈ, ਤਾਂ ਕਿਉਂ ਉਹਨਾਂ ਦੇ ਨਾਲ ਕੋਈ ਵੀ ਵੱਡਾ ਨਹੀਂ ਸੀਗਾ ਉਸ ਟਾਈਮ ਦੇ ਉੱਪਰ? ਤਾਂ ਬਾਰਬੋਸਾ ਖੁਦ ਵੀ ਪਹਿਲਾਂ ਸ਼ਿਕਾਰ ਹੋਇਆ, ਫਿਰ ਉਹਨੇ ਖੁਦ ਸ਼ਿਕਾਰ ਕੀਤਾ, ਤੇ ਉਸ ਤੋਂ ਬਾਅਦ ਉਹ ਸਾਰੇ ਸੈਂਕੜੇ ਬੱਚੇ, ਜੇ ਉਹਨਾਂ ਦੇ ਨਾਲ ਕੋਈ ਵੀ ਵੱਡਾ ਹੁੰਦਾ, ਮਾਂ-ਬਾਪ ਉਹਨਾਂ ਦੇ ਨਾਲ ਹੀ ਹੁੰਦੇ, ਜ਼ਿੰਮੇਵਾਰੀ ਸਮਝਦੇ, ਭਾਵੇਂ ਕੋਈ ਕੰਮ ਕਰ ਰਹੇ ਸੀ ਜਾਂ ਨਹੀਂ ਕਰ ਰਹੇ ਸੀ, ਕਿ ਬੱਚੇ ਨੂੰ ਘਰੋਂ ਬਾਹਰ ਇਕੱਲੇ ਨਹੀਂ ਭੇਜਣਾ, ਤਾਂ ਉਹ ਸਾਰੇ ਬੱਚੇ ਜਿਉਂਦੇ ਹੁੰਦੇ। ਤਾਂ ਇੱਥੋਂ ਇਸ ਕਹਾਣੀ ਤੋਂ ਸਿਰਫ ਇਹੀ ਸਿੱਖਿਆ ਮਿਲਦੀ ਆ ਕਿ ਇੱਕ ਤਾਂ ਬੱਚਿਆਂ ਦੇ ਨਾਲ ਪਿਆਰ ਨਾਲ ਪੇਸ਼ ਆਇਆ ਜਾਵੇ, ਉਹਨਾਂ ਨੂੰ ਪਿਆਰ ਦੀ ਲੋੜ ਹੁੰਦੀ ਆ, ਕੋਲੇ ਆਪਣੇ ਨਾਲ ਰੱਖਣ ਦੀ ਲੋੜ ਹੁੰਦੀ ਆ। ਦੂਸਰਾ ਹੈਗਾ, ਆਪਣੇ ਬੱਚਿਆਂ ਨੂੰ ਦੇਖੋ ਕਿੱਥੇ ਜਾ ਰਹੇ ਆ, ਕਿਉਂ ਜਾ ਰਹੇ, ਉਹਨਾਂ ਦਾ ਪਤਾ ਹੋਣਾ ਚਾਹੀਦਾ। ਤਾਂ ਇਹ ਸੀਗੀ ਜੀ ਮੇਰੀ ਅੱਜ ਦੀ ਕਹਾਣੀ। ਹੋ ਸਕਦਾ ਅਖੀਰਲਾ ਜਿਹੜਾ ਕਹਾਣੀ ਦਾ ਲਾਸਟ ਪਾਰਟ ਸੀ, ਬਹੁਤ ਸਾਰੇ ਦੋਸਤਾਂ ਨੂੰ ਪਸੰਦ ਨਾ ਆਵੇ। ਮੈਨੂੰ ਕਮੈਂਟਸ ਵੀ ਕਰ ਦਿੰਦੇ ਆ ਕਿ ਆਪਣੀਆਂ ਗੱਲਾਂ ਘੱਟ ਮਾਰਿਆ ਕਰ, ਪਰ ਇਹ ਇਸ ਤਰ੍ਹਾਂ ਨਹੀਂ ਹੈਗਾ। ਕਿਸੇ ਦੇ ਦੁੱਖ ਤੋਂ ਸਿਰਫ ਇਕੱਲਾ ਉਹ ਮਤਲਬ ਇੱਕ ਐਂਟਰਟੇਨਮੈਂਟ ਲੈਣਾ, ਉਹ ਵੀ ਕੋਈ ਬਹੁਤ ਜ਼ਿਆਦਾ ਚੰਗੀ ਗੱਲ ਨਹੀਂ। ਹਾਂ, ਜੇ ਉਹ ਤੋਂ ਕੁਝ ਸਿੱਖ ਲਈਏ, ਅੱਗੇ ਕੁਝ ਚੀਜ਼ਾਂ ਘਟ ਜਾਣ, ਤਾਂ ਉਹ ਵਧੀਆ ਚੀਜ਼ ਰਹਿੰਦੀ ਹੈ। ਇਹ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਕਹਾਣੀ ਨਾਲ।